ਤੇ ਜਿਹੜਾ ਲੋੜ ਪੈਣ ਤੇ ਤੁਹਾਡਾ ਫੋਨ ਹੀ ਨਾ ਚੱਕੇ, ਬਾਅਦ ਚ ਕਹੇ ਯਾਰ ਫੋਨ ਘਰ ਰਹਿ ਗਿਆ, ਮੈਂ ਤੇ ਬਾਹਰ ਗਿਆ ਸੀ ਕਿਤੇ, ਜਾਂ ਉਹ ਦਿਨ ਫੋਨ ਮੇਰਾ ਨਿਆਣਿਆਂ ਕੋਲ ਰਹਿ ਗਿਆ ਸੀ। ਹੁਣ ਉਹ ਸਮਾਂ ਲੰਘ ਗਿਆ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਟਾਲਤਾ ਅਗਲੇ ਨੂੰ ਨਾ। ਇੱਕ ਉਹ ਸੀ ਜਿਹੜਾ ਆਪਣੇ ਆਪ ਪਹੁੰਚ ਕੇ ਤੁਹਾਡੇ ਕੋਲ ਆ ਗਿਆ, ਤੁਹਾਡੀ ਮਦਦ ਕੀਤੀ, ਤੁਹਾਡੀ ਹੈਲਪ ਕੀਤੀ। ਰਿਸ਼ਤੇਦਾਰ, ਸਾਕ ਸੰਬੰਧੀ, ਬੜੇ ਦੁਨੀਆ ਤੇ ਐਸੇ ਮਨੁੱਖ ਹੁੰਦੇ ਨੇ ਜਿਨ੍ਹਾਂ ਨੂੰ ਕਈ ਵਾਰੀ ਅਸੀਂ ਬਹੁਤ ਸਮਾਂ ਪਹਿਲਾਂ ਚੰਗਾ ਕਹਿੰਦੇ ਹਾਂ, ਪਰ ਜਦੋਂ ਲੋੜ ਪੈਂਦੀ ਆ ਉਹ ਸਾਡਾ ਸਾਥ ਛੱਡ ਜਾਂਦੇ ਆ। ਤੋ ਪਾਤਸ਼ਾਹ ਜੀ ਕਹਿੰਦੇ ਨੇ, ਹੇ ਭਾਈ ਸੱਜਣ ਬਣਾਉਣ ਲੱਗਿਆਂ ਵੀ ਧਿਆਨ ਰੱਖੀ, ਸੱਜਣ ਉਹਨੂੰ ਬਣਾਈ ਜਿਹੜਾ ਤੇਰਾ ਹਰ ਵਕਤ ਹਰ ਸਮੇਂ ਤੇਰੀ ਮਦਦ ਕਰਦਾ ਹੋਵੇ। ਤਾਂ ਬਾਣੀ ਚ ਆਖੇ ਨਾ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ। ਜਿਸ ਪਾਸ ਬੈਠੇ ਆ, ਜਿਹਦੇ ਕੋਲ ਬੈਠੇ ਆ ਨਾ, ਕੋਈ ਦੁਨੀਆ ਦਾ ਬੰਦਾ ਇਹ ਨਾ ਕਵੇ ਕਿ ਤੂੰ ਮਾੜੇ ਸੱਜਣ ਕੋਲ ਬੈਠਾ। ਹਰ ਬੰਦਾ ਕਵੇ ਯਾਰ ਤੂੰ ਸੱਜਣ ਬੜਾ ਕਮਾਲ ਦਾ ਚੁਣਿਆ। ਜਿਸ ਪਾਸ ਬੈਠੇ ਆ ਸੋਹੀਐ ਸਭਨਾਂ ਦਾ, ਜਿਹੜਾ ਸਾਰਿਆਂ ਦੇ ਭਰੋਸੇ ਕਰਨ ਯੋਗ ਆ, ਜਿਹੜੇ ਸਾਰੇ ਲੋਕ ਉਹ ਤੇ ਵਿਸ਼ਵਾਸ ਕਰ ਸਕਦੇ ਆ, ਭਰੋਸਾ ਕਰ ਸਕਦੇ ਆ। ਤੋ ਇਸ ਕਰਕੇ ਮਹਾਰਾਜ ਫਰਮਾਉਂਦੇ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ, ਤੂੰ ਆਪਣੇ ਅੰਦਰੋਂ ਜਿਹੜਾ ਆਹ ਜਿਹੜੇ ਦੋ ਵਿਕਾਰ ਤੈਨੂੰ ਬੰਨ੍ਹ ਕੇ ਬੈਠੇ ਆ ਨਾ, ਕਾਮ ਤੇ ਕ੍ਰੋਧ, ਇਹਨਾਂ ਚੋਂ ਆਪਣੇ ਆਪ ਨੂੰ ਬਾਹਰ ਕੱਢ ਲਾ, ਇਹਨਾਂ ਚੋਂ ਆਪਣੇ ਆਪ ਨੂੰ ਛਡਾ ਲਾ। ਸ਼ੇਖਾ ਅੰਦਰੋਂ ਜ਼ੋਰ ਛੱਡ, ਤੂੰ ਭਉ ਕਰ, ਭਉ ਚ ਆ ਜਾ, ਪਰਮੇਸ਼ਰ ਦੇ ਭੈ ਚ ਆ ਜਾ, ਨਿਰਮਲ ਭਉ ਚ ਆ ਜਾ। ਜਿਹਨੂੰ ਆਪਾਂ ਜਦੋਂ ਲਾਵਾਂ ਦਾ ਪਾਠ ਕਰਦੇ ਨਾ, ਸਾਧ ਸੰਗਤ ਸੱਤ ਸੌ ਤਿਹੱਤਰ ਅੰਕ ਤੇ ਸੂਹੀ ਰਾਗ ਵਿੱਚ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਦੀਆਂ ਪਾਵਨ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਜਿਨ ਨਿਰਭਉ, ਜਦੋਂ ਜਿਨ ਨਿਰਭਉ ਅਸੀਂ ਜਦੋਂ ਸ਼ਬਦ ਪੜ੍ਹਦੇ ਹਾਂ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੇ RAM ਹਦੂਰੇ, ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਨਿਰਮਲ ਭਉ, ਅਦਬ ਜਿਹਨੂੰ ਆਪਾਂ ਕਹਿ ਸਕਦੇ, ਰਿਸਪੈਕਟ ਕਹਿ ਸਕਦੇ ਹਾਂ। ਤੋ ਹਜ਼ੂਰ ਇੱਥੇ ਫਰਮਾਉਂਦੇ ਆ ਵੀ ਭਾਈ ਤੂੰ ਆਪਣੀ ਜ਼ਿੰਦਗੀ 'ਚ ਪਰਮੇਸ਼ਰ ਦੇ ਭੈ ਵਿੱਚ ਰਵੇਂ। ਅੱਛਾ, ਇੱਕ ਗੱਲ ਨੁਕਤਾ ਕਿੱਡਾ ਕਮਾਲ ਦਾ, ਜੇ ਮੈਂ ਪਰਮੇਸ਼ਰ ਦੇ ਭੈ 'ਚ ਰਵਾਂਗਾ ਨਾ, ਦੁਨਿਆਵੀ ਕੋਈ ਡਰ ਨਹੀਂ ਹੋਏਗਾ। ਤੇ ਜੇ ਮੈਂ ਪਰਮੇਸ਼ਰ ਦੇ ਭੈ ਤੋਂ ਬਾਹਰ ਚਲਾ ਗਿਆ, ਫਿਰ ਦੁਨਿਆਵੀ ਡਰਾਂ ਨੇ ਮੈਨੂੰ ਘੇਰ ਲੈਣਾ ਹੈ। ਜਿਵੇਂ ਆਪਾਂ ਆਪਣੇ ਬੱਚੇ ਨੂੰ ਕੀ ਕਹਿੰਦੇ ਆ, ਜਿਹੜੇ ਬੱਚੇ ਆਪਣੇ ਮਾਂ-ਬਾਪ ਦਾ ਭੈ ਕਬੂਲਦੇ ਆ ਨਾ, ਡਰ ਕਬੂਲਦੇ ਆ, ਮਜਾਲ ਕੀ ਦੁਨੀਆ ਤੋਂ ਡਰ ਜਾਣ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਪਿਤਾ ਦੇ, ਦਾਦਾ ਜੀ ਦੇ, ਪਰਿਵਾਰ ਦੇ ਭੈ ਦੇ ਵਿੱਚ ਰਹਿ ਕੇ ਕੋਈ ਗਲਤ ਕੰਮ ਕੀਤਾ ਹੀ ਨਹੀਂ, ਤੇ ਦੁਨੀਆ ਦਾ ਡਰ ਕਿੱਥੋਂ ਹੋਣਾ ਹੈ? ਤੇ ਜਿਹਨੇ ਆਪਣੇ ਮਾਤਾ ਪਿਤਾ ਦੇ ਡਰ ਦੀ ਪਰਵਾਹ ਨਹੀਂ ਕੀਤੀ, ਯਾਦ ਰੱਖਣਾ ਦੁਨੀਆ ਦੇ ਨਿੱਕੇ ਨਿੱਕੇ ਕੰਮ ਫਿਰ ਕਦੀ ਉਹਨਾਂ ਨੂੰ ਡਰਾ ਜਾਂਦੇ ਆ। ਅਸੀਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਦੇ ਹਾਂ, ਉਹ ਆਪਣੇ ਸਤਿਕਾਰਯੋਗ ਦਾਦਾ ਜੀ, ਸਤਿਕਾਰਯੋਗ ਪਿਤਾ ਜੀ, ਆਪਣੇ ਗੁਰੂ ਦੇ ਭੈ ਵਿੱਚ ਨੇ। ਵਜ਼ੀਰ ਖਾਨ ਦੀ ਕੀ ਹਿੰਮਤ ਉਹਨਾਂ ਨੂੰ ਡਰਾ ਜੇ ਜੀ? ਕੀ ਹਿੰਮਤ ਆ ਜੀ ਉੱਥੇ ਸੁੱਚਾਨੰਦ ਖੱਤਰੀ ਡਰਾ ਜੇ ਉਹਨਾਂ ਨੂੰ? ਕੀ ਮਜਾਲ ਹੈ ਉਹਨਾਂ ਨੂੰ ਉੱਥੇ ਗੰਗੂ ਬ੍ਰਾਹਮਣ ਡਰਾ ਜੇ? ਕੀ ਮਜਾਲ ਹੈ ਵੀ ਉੱਥੇ ਨੀਹਾਂ ਚਿਣਨ ਵਾਲੇ ਉਹਨਾਂ ਨੂੰ ਡਰਾ ਜਾਣ? ਕਿਉਂ? ਕਿਉਂਕਿ ਉਹ ਆਪਣੇ ਪਿਤਾ ਦੇ ਭੈ ਵਿੱਚ ਨੇ, ਆਪਣੇ ਪਰਮੇਸ਼ਰ ਦੇ ਭੈ ਵਿੱਚ ਆਪਣਾ ਜੀਵਨ ਜਿਉਂਦੇ ਨੇ। ਤੁਸੀਂ ਇਹਨੂੰ ਆਪਣੇ ਪਰਿਵਾਰਾਂ ਤੇ ਵੀ ਲਾ ਕੇ ਵੇਖ ਲਿਓ, ਜਿਹੜੀਆਂ ਧੀਆਂ, ਜਿਹੜੇ ਪੁੱਤ ਆਪਣੇ ਮਾਤਾ ਪਿਤਾ, ਆਪਣੇ ਪਰਿਵਾਰ ਦੇ ਜੀਆਂ ਦੇ ਭੈ 'ਚ ਆਣਗੇ ਨਾ, ਉਹ ਦੁਨਿਆਵੀ ਭੌ ਤੋਂ ਕਦੀ ਨਹੀਂ ਡਰਨਗੇ। ਉਹਨਾਂ ਨੂੰ ਡਰ ਕਾਹਦਾ? ਕਿਉਂਕਿ ਉਹਨਾਂ ਨੇ ਆਪਣੇ ਭੈ 'ਚ ਰਹਿ ਕੇ ਨਾ, ਆਪਣੇ ਪਰਿਵਾਰ ਦੇ ਭੈ 'ਚ ਰਹਿ ਕੇ, ਅਦਬ 'ਚ ਰਹਿ ਕੇ ਉਹਨਾਂ ਨੇ ਕੋਈ ਗਲਤ ਕੰਮ ਜ਼ਿੰਦਗੀ 'ਚ ਕੀਤਾ ਹੀ ਨਹੀਂ। ਤੇ ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੇ ਭੈ ਦੀ ਪਰਵਾਹ ਨਹੀਂ ਕੀਤੀ, ਇੱਕ ਸਮਾਂ ਐਸਾ ਆਉਂਦਾ ਉਹਨਾਂ ਨੂੰ ਜ਼ਿੰਦਗੀ 'ਚ ਫਿਰ ਦੁਨਿਆਵੀ ਡਰ ਉਹਨਾਂ ਨੂੰ ਰੋਜ਼ ਮਾਰਦੇ ਨੇ। ਤੇ ਸਤਿਗੁਰ ਨੇ ਬਾਣੀ 'ਚ ਪਤਾ ਕੀ ਸ਼ਬਦ ਵਰਤਿਆ? ਨਿਕਟ ਬੁਝੈ ਸੋ ਬੁਰਾ ਕਿਉ ਕਰੈ। ਜਿਹਨੇ ਆਪਣੀ ਜ਼ਿੰਦਗੀ 'ਚ ਨਿਕਟ ਬੁੱਝ ਲਿਆ ਨਾ, ਗੱਲ ਵੇਖੋ ਸਾਰੀ ਬੁੱਝਣ ਦੀ ਆ ਸਾਧ ਸੰਗਤ ਜੀ। ਜਿਹਨੇ ਆਪਣੀ ਜ਼ਿੰਦਗੀ 'ਚ ਨਿਕਟ ਬੁੱਝ ਲਿਆ ਪਰਮੇਸ਼ਰ ਨੂੰ ਵੀ ਮਾਲਕ ਮੇਰੇ ਨੇੜੇ ਆ। ਅੱਛਾ, ਆਪਾਂ ਕਹਿ ਸਾਰੇ ਦਿੰਦੇ ਆ ਵੀ ਰੱਬ ਸਭ ਕੁਝ ਵੇਖਦਾ ਵਾ, ਇਹ ਤੇ ਹਰ ਬੰਦਾ ਕਹਿੰਦਾ, ਨਾਸਤਿਕ ਵੀ ਕਹਿੰਦਾ, ਆਸਤਿਕ ਵੀ ਕਹਿੰਦਾ, ਸਾਰੇ ਬੰਦੇ ਕਹਿੰਦੇ ਨੇ। ਪਰ ਹਜ਼ੂਰ ਇੱਥੇ ਫਰਮਾਉਂਦੇ ਨੇ ਨਿਕਟ ਬੁੱਝੈ, ਜਿਸ ਨੇ ਇਹ ਗੱਲ ਬੁੱਝ ਲਈ ਵੀ ਨਿਕਟ ਹੈ ਉਹ, ਸੋ ਬੁਰਾ ਕਿਉਂ ਕਰੇ, ਉਹਦੀ ਜ਼ਿੰਦਗੀ 'ਚੋਂ ਬੁਰੇ ਕੰਮਾਂ ਦੀ ਗਿਣਤੀ ਘਟ ਜਾਏਗੀ। ਨਿਕਟ ਬੁੱਝੈ ਸੋ ਬੁਰਾ ਕਿਉਂ ਕਰੈ, ਬਿਖ ਸੰਚੈ, ਉਹ ਆਪਣੀ ਜ਼ਿੰਦਗੀ 'ਚ ਫਿਰ ਜ਼ਹਿਰ ਇਕੱਠੀ ਕਰਦਾ ਕਰਦਾ ਨਿਤ ਡਰਤਾ ਫਿਰੈ। ਡਰ ਬੰਦੇ ਦੀ ਜ਼ਿੰਦਗੀ 'ਚ ਜ਼ਹਿਰ ਤੋਂ ਪੈਦਾ ਹੁੰਦਾ ਹੈ। ਜਿੰਨੀ ਜ਼ਹਿਰ ਵੱਧਦੀ ਜਾਏਗੀ ਓਨਾ ਡਰ ਵੱਧਦਾ ਜਾਏਗਾ, ਜਿੰਨਾ ਅੰਮ੍ਰਿਤ ਵੱਧਦਾ ਜਾਏਗਾ ਓਨਾ ਡਰ ਘਟਦਾ ਜਾਏਗਾ। ਹੁਣ ਖੇਡ ਇੰਨੀ ਆ ਵੀ ਅੰਮ੍ਰਿਤ ਇਕੱਠਾ ਕਰਾਂਗੇ ਤੇ ਸਾਡੀ ਜ਼ਿੰਦਗੀ ਦਾ ਡਰ ਖਤਮ ਹੋਏਗਾ, ਜ਼ਹਿਰ ਇਕੱਠੀ ਕਰਾਂਗੇ ਤੇ ਜ਼ਿੰਦਗੀ 'ਚ ਡਰ ਵਧੇਗਾ। ਫੈਸਲਾ ਅਸੀਂ ਕਰਨਾ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਡਰ ਵਧਾਉਣਾ ਹੈ ਕਿ ਘਟਾਉਣਾ ਹੈ। ਜੇ ਤੇ ਅਸੀਂ ਆਪਣੀ ਜ਼ਿੰਦਗੀ 'ਚੋਂ ਡਰ ਘਟਾਉਣਾ ਚਾਹੁੰਦੇ ਹਾਂ ਤੇ ਫਿਰ ਅੰਮ੍ਰਿਤ ਇਕੱਠਾ ਕਰੀਏ, ਦੈਵੀ ਗੁਣ ਇਕੱਠੇ ਕਰੀਏ, ਚੰਗੇ ਕੰਮ ਕਰਨੇ ਸ਼ੁਰੂ ਕਰੀਏ। ਜਿੰਨੇ ਪੁੱਠੇ ਕੰਮ ਕਰਾਂਗੇ ਫਿਰ ਤਾਂ ਸਾਰੀ ਜ਼ਿੰਦਗੀ ਡਰ 'ਚ ਹੀ ਲੰਘੇਗੀ। ਕਦਮ ਕਦਮ ਤੇ ਡਰ ਜ਼ਿੰਦਗੀ 'ਚ ਪੈਦਾ ਹੋਏਗਾ, ਕਦਮ ਪੁੱਟਣ ਲੱਗਿਆਂ ਵੀ ਡਰ ਆਉਣਾ ਹੈ। ਤੋ ਹਜ਼ੂਰ ਇੱਥੇ ਫਰਮਾਉਂਦੇ ਨੇ ਨਿਕਟ ਬੁਝੈ ਸੋ ਬੁਰਾ ਕਿਉਂ ਕਰੇ, ਜਿਹਨੇ ਨਿਕਟ ਬੁੱਝ ਲਿਆ ਉਹ ਬੁਰਾ ਕੰਮ ਨਹੀਂ ਕਰੇਗਾ। ਬਿਕ ਸੰਚੈ ਨਿਤ ਡਰਤਾ ਫਿਰੇ, ਹੈ ਨਿਕਟੇ, ਪਾਤਸ਼ਾਹ ਜੀ ਕਹਿੰਦੇ ਹੈਗਾ ਨੇੜੇ ਆ, ਹੈ ਨਿਕਟੇ ਅਰ ਭੇਦ ਨਾ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੇ ਨੇੜੇ ਸਭ ਕੋ ਕਹੇ, ਸਾਰੀ ਦੁਨੀਆ ਕਹਿੰਦੀ ਰੱਬ ਬੜਾ ਨੇੜੇ ਹੈ, ਪਰ ਗੁਰਮੁਖ ਭੇਦ ਕੋ ਵਿਰਲਾ ਲੈ। ਕਿਸੇ ਵਿਰਲੇ ਨੇ ਗੁਰੂ ਦੇ ਰਾਹੀਂ ਇਸ ਭੇਦ ਨੂੰ ਸਮਝਿਆ ਕਿ ਉਹ ਬਹੁਤ ਨੇੜੇ ਹੈ, ਤੇ ਜਿਹਨੇ ਨੇੜੇ ਸਮਝ ਲਿਆ। ਅੱਛਾ, ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਜਿਹਨੇ ਪਰਮੇਸ਼ਰ ਦੇ ਅਦਬ ਨੂੰ ਸਮਝ ਲਿਆ ਤੇ ਪਰਮੇਸ਼ਰ ਨੂੰ ਨੇੜੇ ਜਾਣ ਲਿਆ, ਉਹਦੀ ਜ਼ਿੰਦਗੀ ਵਿੱਚ ਬੁਰਿਆਂ ਕੰਮਾਂ ਦੀ ਗਿਣਤੀ ਘਟ ਜਾਏਗੀ ਤੇ ਚੰਗੇ ਕੰਮਾਂ ਦੀ ਗਿਣਤੀ ਵੱਧ ਜਾਏਗੀ। ਯਾਨੀ ਕਿ ਹਨੇਰਾ ਘਟ ਜਾਏਗਾ ਤੇ ਚਾਨਣ ਵੱਧ ਜਾਏਗਾ। ਬਸ ਸੌਖਾ ਹੀ ਤਰੀਕਾ, ਉਹਦੇ ਉਹਦੇ ਕੰਮਾਂ ਤੋਂ ਪਤਾ ਲੱਗਣਾ ਹੈ ਉਹਦੇ ਕੰਮ ਕਿੱਦਾਂ ਦੇ ਨੇ, ਉਹਦਾ ਰਹਿਣ ਸਹਿਣ, ਉੱਠਣਾ ਬੈਠਣਾ, ਸਲੀਕਾ। ਜਿਵੇਂ ਰਾਤ ਦੀ ਰਾਣੀ ਕਿਸੇ ਗਲੀ 'ਚ ਲੱਗੀ ਹੋਵੇ, ਕਿਸੇ ਘਰ ਲੱਗੀ ਹੋਵੇ, ਤੇ ਉਹ ਜਿੱਧਰ ਨੂੰ ਹਵਾ ਜਾਂਦੀ ਫਿਰ ਸੁਗੰਧੀ ਉਧਰ ਨੂੰ ਲਈ ਜਾਂਦੀ ਆ, ਦੱਸਣ ਦੀ ਲੋੜ ਨਹੀਂ ਪੈਂਦੀ। ਇਸੇ ਤਰ੍ਹਾਂ ਤੁਸੀਂ ਕਿਸੇ ਬੰਦੇ ਨਾਲ, ਕਿਸੇ ਬੱਚੇ ਨਾਲ ਗੱਲ ਕਰੋ, ਕਿਸੇ ਵਿਅਕਤੀ ਨਾਲ ਵੀ ਗੱਲ ਕਰ ਲਓ, ਉਹਦੇ ਬੋਲਣ 'ਚੋਂ ਪਤਾ ਲੱਗ ਜਾਣਾ ਵੀ ਇਹਦੀ ਐਜੂਕੇਸ਼ਨ ਕਿੱਦਾਂ ਦੀ ਹੈ, ਇਹਦੇ ਸੰਸਕਾਰ ਕਿੱਦਾਂ ਦੇ ਆ, ਇਹਦਾ ਰਹਿਣ ਸਹਿਣ ਕਿੱਦਾਂ ਦਾ। ਇੱਕ ਬੋਲਣ ਤੋਂ ਹੀ, ਜਿਵੇਂ ਕਹਿੰਦੇ ਬੋਲਣ ਪਾ ਜੋ ਉਘਾੜਿਆ ਜੋ ਮੂਲੀ ਪੱਤਾ। ਜਦੋਂ ਆਪਾਂ ਕਿਸੇ ਬੰਦੇ ਦੇ ਨਾਲ ਦੱਸਣ ਦੀ ਲੋੜ ਨਹੀਂ ਪੈਣੀ ਵੀ ਕਿੰਨੀ ਬਾਣੀ ਪੜ੍ਹਦਾ, ਕਿੰਨਾ ਪਾਠ ਕਰਦਾ, ਜਦੋਂ ਉਹਦਾ ਰਹਿਣਾ ਸਹਿਣਾ, ਉੱਠਣਾ ਬਹਿਣਾ, ਵਤੀਰਾ ਜਿਹਨੂੰ ਆਪਾਂ ਕਹਿ ਸਕਦੇ ਵੀ ਉਹਦਾ ਵਿਹਾਰ, ਜਿਵੇਂ ਆਪਾਂ ਸੁਖਮਨੀ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਉਸਤਤ ਮਨ ਮੈਂ ਕਰ ਨਿਰੰਕਾਰ, ਮਨ ਸ਼ਬਦ ਵਰਤਿਆ ਉੱਥੇ। ਅੱਜ ਤਨ ਉਸਤਤ ਬਹੁਤ ਕਰ ਰਿਹਾ ਪਰ ਮਨ ਸ਼ਾਮਲ ਹੈ ਨਹੀਂ ਵਿੱਚ ਉਹਦੇ। ਅੱਜ ਤਨ ਉਸਤਤ ਬਹੁਤ ਕਰ ਰਿਹਾ, ਕੋਈ ਸ਼ੱਕ ਨਹੀਂ ਹੈ, ਦੋ ਵਜੇ ਉੱਠ ਕੇ ਕਰ ਰਿਹਾ, ਤਿੰਨ ਵਜੇ ਉੱਠ ਕੇ ਕਰ ਰਿਹਾ, ਚਾਰ ਵਜੇ ਉੱਠ ਕੇ ਕਰ ਰਿਹਾ, ਸ਼ਾਮੀ ਕਰ ਰਿਹਾ, ਦੁਪਹਿਰੇ ਕਰ, ਪਰ ਜਦੋਂ ਮਨ ਸ਼ਾਮਲ ਹੋ ਗਿਆ ਨਾ, ਉਹਦੇ ਨਾਲ ਨਤੀਜੇ ਹੋਣਗੇ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ। ਸਾਡਾ ਵਿਹਾਰ ਸੱਚਾ ਹੋ ਜਾਣਾ। ਸਾਨੂੰ ਕੋਈ ਇਹ ਥੋੜਾ ਕਹੇਗਾ ਸਹੁੰ ਖਾ ਭਲਾ ਤੂੰ ਆਹ ਕੰਮ ਕੀਤਾ ਕਿ ਨਹੀਂ ਕੀਤਾ। ਫੇਰ ਤੇ ਮਾਫ ਕਰਨਾ, ਬੰਦਾ ਜਿਹਦੇ ਪੈਸੇ ਦੇਣੇ ਉਹਨੂੰ ਚੇਤਾ ਭੁੱਲ ਗਿਆ ਵਾ, ਪਰ ਅਗਲਾ ਦਰਵਾਜ਼ਾ ਖੜਕਾ ਕੇ ਇਦਾਂ ਜਾਏਗਾ। ਮੰਨ ਲਓ ਕਿਸੇ ਕੋਲੋਂ ਪੈਸੇ ਲਏ ਨੇ ਬਾਪ ਨੇ, ਬਾਪ ਦੀ ਡੈਥ ਹੋ ਗਈ, ਬੱਚਿਆਂ ਨੇ ਜਾ ਕੇ ਦੋਸਤਾਂ ਮਿੱਤਰਾਂ ਨੂੰ ਪੁੱਛਿਆ ਬਾਪੂ ਦਿਆਂ ਨੂੰ ਕਿ ਸਾਡੇ ਪਿਤਾ ਨੇ ਤੁਹਾਡੇ ਕੋਲੋਂ ਉਧਾਰ ਸੁਧਾਰ ਲਿਆ ਤੇ ਸਾਨੂੰ ਦੱਸ ਦਿਓ, ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਰਿਵਾਰ ਦੇ ਉੱਤੇ ਕੋਈ ਕਲੰਕ ਲੱਗੇ, ਕਿਉਂਕਿ ਉਹ ਵਿਹਾਰ ਐਸਾ ਬਣਾਇਆ ਵਾ, ਅਸੀਂ ਨਹੀਂ ਚਾਹੁੰਦੇ। ਹੁੰਦੇ ਨੇ ਤੇ ਕਈ ਐਸੇ ਵੀ ਹੁੰਦੇ ਨੇ ਕਹਿੰਦੇ ਵੀ ਤੁਸੀਂ ਪਾਪਾ ਜੀ ਨੂੰ ਦਿੱਤੇ ਸੀ, ਸਾਨੂੰ ਕਿਹੜਾ ਉਹਨਾਂ ਨੇ ਘਰ ਆਣ ਕੇ ਦੱਸਿਆ, ਹੁਣ ਜਿੱਥੇ ਉਹ ਚਲੇ ਗਏ ਉੱਥੇ ਤੁਹਾਡੇ ਪੈਸੇ ਚਲੇ ਗਏ। ਮਾਫ ਕਰਨਾ, ਇਦਾਂ ਦੇ ਪਰਿਵਾਰ ਵੀ ਦੁਨੀਆ ਤੇ ਹੈਗੇ ਨੇ। ਉੱਦਾਂ ਗੁਰਦੁਆਰੇ ਵੀ ਆਉਣਾ ਹੈ, ਮੰਦਿਰ ਵੀ ਜਾਣਾ ਹੈ, ਚਰਚ ਵੀ ਜਾਣਾ ਹੈ, ਯਾਨੀ ਕਿ ਦੁਨੀਆ ਦੇ ਸਾਰੇ ਧਾਰਮਿਕ, ਸਾਰੇ ਕਰਮ ਧਾਰਮਿਕ ਕਰਨੇ ਨੇ। ਮਾਫ ਕਰਨਾ ਸਾਧ ਸੰਗਤ ਜੀ, ਜਿਹੜੀ ਗੁਰਬਾਣੀ ਹੈ ਨਾ, ਇਹ ਇਨਸਾਨ ਨੂੰ, ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਦੋਂ ਪੜ੍ਹਦਾ ਇੱਕ ਚੀਜ਼ ਮਹਿਸੂਸ ਕਰਦਾ, ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪਾਤਸ਼ਾਹ ਜੀ ਨੇ ਇੱਕ ਸ਼ਬਦ ਇਦਾਂ ਦਾ ਲਿਖਿਆ ਜਿੱਥੇ ਕਾਂ ਨੂੰ ਕਿਹਾ ਹੋਵੇ ਤੂੰ ਕਾਂ ਬਣ, ਗਾਂ ਨੂੰ ਕਿਹਾ ਹੋਵੇ ਤੂੰ ਗਾਂ ਬਣ, ਸੱਪ ਨੂੰ ਕਿਹਾ ਹੋਵੇ ਤੂੰ ਸੱਪ ਬਣ, ਚਿੜੀ ਨੂੰ ਕਿਹਾ ਹੋਵੇ ਤੂੰ ਚਿੜੀ ਬਣ ਜਾ। ਨਾ, ਉਹ ਆਂਦੇ ਜੋ ਹੈਗਾ ਉਹ ਦਿਸ ਰਿਹਾ। ਇੱਕੋ ਇਨਸਾਨ ਆ ਜਿਹਨੂੰ ਬਾਰ-ਬਾਰ ਕਹਿਣਾ ਪੈਂਦਾ ਬੰਦਿਆ ਤੂੰ ਬੰਦਾ ਬਣ, ਉਹ ਬੰਦਿਆ ਬੰਦਾ ਬਣ ਜਾ ਤੂੰ। ਇਹਦਾ ਮਤਲਬ ਬੰਦਾ ਬੰਦਾ ਹੈ ਨਹੀਂ? ਨਹੀਂ, ਮਹਾਰਾਜ ਕਹਿੰਦੇ ਨਹੀਂ। ਪੁੱਛੋ ਕਿਉਂ? ਜੇ ਹੁੰਦਾ ਤੇ ਮਹਾਰਾਜ ਨੂੰ ਲਿਖਣਾ ਨਾ ਪੈਂਦਾ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਹੈ ਦਿਨ ਰਾਤ। ਕਹਿੰਦੇ ਤੇਰੀ ਸ਼ਕਲ ਮਨੁੱਖਾਂ ਵਾਲੀ ਆ, ਪੈਰ ਤੇਰੇ ਮਨੁੱਖਾਂ ਵਾਲੇ, ਅੱਖਾਂ ਤੇਰੀਆਂ ਮਨੁੱਖਾਂ ਵਾਲੀਆਂ, ਹੱਥ ਪੈਰ ਤੇਰੇ ਮਨੁੱਖਾਂ ਵਾਲੇ ਨੇ, ਪਰ ਯਾਰ ਤੇਰੇ ਕੰਮ ਨਹੀਂ ਮਨੁੱਖਾਂ ਵਾਲੇ ਹੈਗੇ, ਕਰਤੂਤ ਤੇਰੀ ਬਹੁਤ ਮਾੜੀ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਤੋ ਇਸ ਕਰਕੇ ਹਜ਼ੂਰ ਇੱਥੇ ਫਰਮਾਉਂਦੇ ਨੇ, ਸ਼ੇਖਾ ਅੰਦਰੋਂ ਜ਼ੋਰ ਛੱਡ, ਤੂੰ ਆਪਣੇ ਅੰਦਰੋਂ ਆੜਾ ਤੈਨੂੰ ਦੋਵਾਂ ਨੇ ਬੰਨ੍ਹ ਕੇ ਰੱਖਿਆ ਨਾ। ਵੈਸੇ ਆਪਾਂ ਜਿਹੜੀ ਗੱਲ ਪਹਿਲਾਂ ਕਿ ਵੀ ਵਿਕਾਰ ਪੰਜ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪਰ ਜਿਹੜੇ ਦੋ ਨੇ ਨਾ ਕਾਮ ਤੇ ਕ੍ਰੋਧ, ਇਹਦਾ ਜ਼ਿਕਰ ਸਤਿਗੁਰ ਨੇ ਬਾਣੀ 'ਚ ਬਹੁਤ ਥਾਵਾਂ ਤੇ ਇਕੱਲਿਆਂ ਵੀ ਕੀਤਾ ਵਾ। ਜਿਵੇਂ ਆਪਾਂ ਤੁਕਾਂ ਹੁਣੇ ਪੜ੍ਹ ਕੇ ਹਟੇ ਆਂ ਵੀ ਕਾਮ ਕ੍ਰੋਧ ਕਾਇਆ ਕੋ ਗੱਲ ਹੈ, ਕਾਮ ਕ੍ਰੋਧ ਨਗਰ ਬਹੁ ਭਰਿਆ, ਪਾਤਸ਼ਾਹ ਜੀ ਨੇ ਹੁਣ ਵਿਕਾਰ ਤੇ ਦੂਜੇ ਵੀ ਹੈਗੇ ਆ, ਪਰ ਇਹ ਜ਼ਿਆਦੇ ਚੰਡਾਲ, ਇੰਨੇ ਚੰਡਾਲ ਨੇ ਇਹਨਾਂ ਨੇ ਜ਼ਿੰਦਗੀ। ਹੁਣ ਕਾਮ ਵਾਸ਼ਨਾਵਾਂ ਨੇ, ਆਪਾਂ ਰੋਜ਼ ਪੇਪਰ ਪੜ੍ਹਦੇ ਹਾਂ, ਇੱਕ ਅੱਧੀ ਘਟਨਾ ਕੋਈ ਨਾ ਕੋਈ ਇਸ ਚੰਡਾਲ ਦੇ ਕਰਕੇ ਤਬਾਹ ਹੋਈ ਹੁੰਦੀ ਆ, ਕੋਈ ਕ੍ਰੋਧ ਕਰਕੇ, ਕੋਈ ਕਾਮ ਵਾਸ਼ਨਾਵਾਂ ਕਰਕੇ ਜ਼ਿੰਦਗੀਆਂ ਜਿਹੜੀਆਂ ਉਹ ਤਬਾਹ ਹੋਈਆਂ ਹੁੰਦੀਆਂ ਨੇ। ਤੋ ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਹੇ ਧਾਰਮਿਕ ਵਿਅਕਤੀ, ਤੂੰ ਆਪਣੇ ਅੰਦਰ ਦਾ ਜ਼ੋਰ ਛੱਡ, ਤੂੰ ਇਹਨਾਂ ਦੋ ਦੀ ਗ੍ਰਿਫਤ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢ। ਸ਼ੇਖਾ ਅੰਦਰੋਂ ਜ਼ੋਰ ਛੱਡ ਤੂੰ, ਭਉ ਕਰ, ਪਰਮੇਸ਼ਰ ਦੇ ਭਉ ਚ ਆ ਜਾ ਤੇ ਝੱਲ ਗਵਾਏ, ਆਪਣਾ ਝੱਲਪੁਣਾ ਦੂਰ ਕਰ ਦੇ। ਗੁਰ ਕੇ ਭੈ, ਗੁਰੂ ਦੇ ਭੈ ਵਿੱਚ ਰਹਿ ਕੇ, ਜਿਵੇਂ ਆਪਾਂ ਗੱਲ ਕੀਤੀ ਵੀ ਜਿਹੜੇ ਬੱਚੇ ਆਪਣੇ ਮਾਂ-ਬਾਪ ਦੇ ਭੈ 'ਚ ਹੁੰਦੇ ਆ ਨਾ, ਫਿਰ ਦੁਨਿਆਵੀ ਡਰ ਉਹਨਾਂ ਨੂੰ ਕਦੀ ਨਹੀਂ ਡਰਾ ਸਕਦਾ। ਤੇ ਜਿਹੜੇ ਆਪਣੇ ਮਾਂ-ਬਾਪ ਦੇ ਭੈ ਨੂੰ ਲਾਹ ਦੇਣ, ਫਿਰ ਤੇ ਕਈ ਵਾਰੀ ਚੌਂਕੀਦਾਰ ਵੀ ਡਰਾਉਂਦਾ ਉਹਨਾਂ ਨੂੰ, ਫਿਰ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਉਹਨਾਂ ਨੂੰ ਡਰਾਉਂਦੀਆਂ ਨੇ। ਤੇ ਸਾਹਿਬਜ਼ਾਦਿਆਂ ਦੀ ਜ਼ਿੰਦਗੀ 'ਚ ਪਿਤਾ ਦਾ ਅਦਬ ਸੀ ਨਾ, ਸਮੇਂ ਦੀਆਂ ਸਰਕਾਰਾਂ ਨਾ ਡਰਾ ਸਕੀਆਂ ਉਹਨਾਂ ਨੂੰ। ਮਜਾਲ ਕੀ ਸੀ ਕਿਸੇ ਦੇ ਭੈ ਵਿੱਚ ਉਹ ਸਿਰ ਸੁੱਟ ਜਾਂਦੇ। ਇਤਿਹਾਸ ਬੋਲਦਾ ਸਾਡੇ ਸਾਹਮਣੇ, ਤਵਾਰੀਖ ਦੇ ਪੰਨੇ ਸਾਡੀ ਗਵਾਹੀ ਭਰਦੇ ਨੇ ਕਿ ਜ਼ਿੰਦਗੀ ਜਿਊਣੀ ਇਦਾਂ ਕਿ ਮੈਂ ਆਪਣੇ ਗੁਰੂ ਦੇ ਭੈ 'ਚ ਹੋਵਾਂ, ਦੁਨਿਆਵੀ ਡਰ ਮੈਨੂੰ ਕਿਦਾਂ ਡਰਾ ਜੇ ਜੀ। ਤਾਂ ਸਤਿਗੁਰ ਨੇ ਆਖਿਆ ਸੀ, ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ, ਸਾਰੇ ਭਉ ਦੂਰ ਹੋ ਜਾਣੇ, ਫਿਰ ਗਵਾਚ ਜਾਣੇ, ਆਪਣੇ ਭਉ ਲੱਭਣੇ ਹੀ ਨਹੀਂ। ਕਿਉਂਕਿ ਡਰ ਬੰਦੇ ਦੇ ਕੰਮਾਂ 'ਚੋਂ ਪੈਦਾ ਹੁੰਦਾ। ਸਾਧ ਸੰਗਤ ਜੀ, ਤੁਸੀਂ ਕੰਮ ਗਲਤ ਨਹੀਂ ਕੀਤਾ, ਡਰ ਕਾਹਦਾ ਜੀ? ਜੇ ਕੰਮ ਗਲਤ ਆ ਫਿਰ ਡਰਾਂਗੇ, ਜੇ ਕੰਮ ਗਲਤ ਹੋਵੇ ਨਾ ਫਿਰ ਤੇ ਬੱਚਿਆਂ ਨਾਲ ਵੀ ਨਿਗਾਹ ਨਹੀਂ ਮਿਲਾਈ ਜਾਂਦੀ ਕਈ ਵਾਰੀ। ਤੇ ਜੇ ਤੁਹਾਡੇ ਕੰਮ ਸਹੀ ਹੋਣ ਤੇ ਬੰਦਾ ਅਫਸਰ ਦੀਆਂ ਅੱਖਾਂ 'ਚ ਅੱਖਾਂ ਪਾ ਗੱਲਾਂ ਕਰਦਾ, ਅਫਸਰ ਵੀ ਕਹਿੰਦਾ ਵੀ ਯਾਰ ਕਮਾਲ ਆ, ਬੰਦੇ ਦੀ ਜੁਰਤ ਵੇਖ ਤੂੰ, ਕਿੱਡੀ ਦਲੇਰੀ ਨਾਲ ਬੰਦੇ ਨੇ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕੀਤੀ। ਤੋ ਇਸ ਕਰਕੇ ਸਾਧ ਸੰਗਤ, ਪਾਤਸ਼ਾਹ ਜੀ ਨੇ ਨਾ ਇਹ ਸ਼ਬਦ ਹੀ ਹੁੰਦੇ ਆ ਜਿਨ੍ਹਾਂ ਨਾਲ ਬੰਦੇ ਨੂੰ ਅੰਦਰੋਂ ਤਗੜਾ ਕੀਤਾ। ਤੋ ਮੈਂ ਕਈ ਵਾਰੀ ਸੋਚਦਾ, ਏਡਾ ਵੱਡਾ ਖਜ਼ਾਨਾ ਸਾਡੇ ਕੋਲ ਬਾਣੀ ਦਾ, ਇਹਨਾਂ ਸ਼ਬਦਾਂ ਨਾਲ ਹੀ ਗੁਰੂ ਪਾਤਸ਼ਾਹ ਜੀ ਨੇ ਮਨੁੱਖੀ ਜੀਵਨ ਨੂੰ ਅੰਦਰੋਂ ਬਲ ਦਿੱਤਾ ਸੀ, ਜਿਹੜਾ ਸਾਡੇ ਕੋਲੋਂ ਅੱਜ ਗਵਾਚਦਾ ਜਾ ਰਿਹਾ। ਅੰਦਰੋਂ ਤਗੜਾ ਕਰਦਾ ਸਾਨੂੰ, ਇਹ ਜੀਵਨ ਤਗੜਾ ਕਰਦਾ, ਮਜ਼ਬੂਤ ਕਰਦਾ, ਏਡਾ ਬਲ ਆ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥੰਭਨ। ਜ਼ਿੰਦਗੀ ਨੂੰ ਪਿੱਲਰ ਦਾ ਕੰਮ ਕਰਦਾ। ਜਦੋਂ ਅਸੀਂ ਸ਼ਬਦਾਂ ਨਾਲ ਜੁੜਾਂਗੇ, ਸ਼ਬਦ ਗੁਰੂ ਸ਼ਬਦ ਨੇ ਕਿਉਂ ਵਰਤਿਆ ਸੀ ਪਾਤਸ਼ਾਹ ਜੀ ਨੇ ਵੀ ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਪੁਰਾਨ। ਸਰੀਰਕ ਤੌਰ ਤੇ ਆਪ ਬੈਠੇ ਹੋਣ ਪਾਤਸ਼ਾਹ ਤੇ ਕਹਿਣ ਬਾਣੀ ਗੁਰੂ ਗੁਰੂ ਹੈ ਬਾਣੀ। ਸਰੀਰਕ ਤੌਰ ਤੇ ਆਪ ਬੈਠੇ ਹੋਣ ਤੇ ਕਹਿਣ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ। ਇਹਦਾ ਮਤਲਬ ਪਾਤਸ਼ਾਹ ਨੂੰ ਪਤਾ ਸੀ ਕਿ ਬਾਣੀ ਨੇ ਕਮਜ਼ੋਰ ਤੋਂ ਕਮਜ਼ੋਰ ਬੰਦਿਆਂ ਨੂੰ ਅੰਦਰੋਂ ਇੰਨਾ ਕੁ ਤਗੜੇ ਕਰ ਦੇਣਾ ਹੈ ਕਿ ਅਗਲੇ ਦਰਾ ਖੈਬਰ ਦਾ ਰਾਹ ਬੰਦ ਕਰਨ ਦੀ ਵੀ ਤਾਕਤ ਰੱਖਣਗੇ।
ਇੱਥੇ ਲਿਆ ਕੇ ਸ਼ਬਦ ਨਾਲੋਂ ਤੋੜ ਕੇ ਬਿਠਾਤਾ ਉਹਨਾਂ ਨੂੰ ਪਖੰਡੀਆਂ ਦੇ ਪੈਰਾਂ ਵਿੱਚ ਅਗਲਿਆਂ ਨੇ। ਸ਼ਬਦ ਨਾਲੋਂ ਟੁੱਟਣ ਕਰਕੇ ਸਾਰਾ ਕੁਝ ਵਾਪਰਿਆ। ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ ਹੱਥ ਜੋੜ ਕੇ, ਜਿੱਦਣ ਆਪਣੇ ਘਰਾਂ 'ਚ ਸ਼ਬਦ ਲੈ ਆਓਗੇ, ਜਿੱਦਾਂ ਜਿੱਦਣ ਆਪਣੇ ਘਰਾਂ 'ਚ ਗੁਰਬਾਣੀ ਦੀ ਵਿਚਾਰ ਲੈ ਆਓਗੇ, ਉਹ ਦਿਨ ਦੂਰ ਨਹੀਂ, ਉਹ ਦਿਨ ਜਿਹੜੇ ਪਰਤ ਚੁੱਕੇ ਸਾਡੇ ਘਰਾਂ 'ਚ ਵਾਪਸ ਆ ਜਾਣਗੇ। ਆ ਸਕਦਾ ਸਭ ਕੁਝ। ਸ਼ੇਰੇ ਪੰਜਾਬ ਦਾ ਕਦੀ ਇਤਿਹਾਸ ਪੜ੍ਹ ਕੇ ਵੇਖਣਾ ਤੁਸੀਂ, ਸਮਝ ਆ ਜਾਏਗੀ ਸਾਨੂੰ। ਜਿਹੜਾ ਪੰਜਾਬੀ ਦਾ ਕਾਇਦਾ ਅੱਜ ਆਪਾਂ ਪੜ੍ਹਦੇ ਹਾਂ, ਸ਼ੇਰੇ ਪੰਜਾਬ ਦੇ ਰਾਜ ਵੇਲੇ ਪੰਜਾਬੀ ਦਾ ਕਾਇਦਾ ਨਹੀਂ ਸੀ ਨਾ। ਇਹ ਜਿਹੜਾ ਪੰਜਾਬੀ ਦਾ ਕਾਇਦਾ, ਇੱਥੇ ਬਹੁਤ ਅੱਖਰ ਜਿਹੜੇ ਖਾਲੀ ਨੇ, ਨਾਣਾ ਖਾਲੀ ਹੈ। ਉੱਥੇ ਨਾਣਾ ਖਾਲੀ ਨਹੀਂ ਸੀ, ਉੱਥੇ ਰਣ ਸੀ। ਰਾਰਾ ਸ਼ਬਦ ਨਾਲ ਜੋੜਤਾ ਰਣ। ਰਣ ਦਾ ਅਰਥ ਹੁੰਦਾ ਹੈ ਮੈਦਾਨ। ਜਦੋਂ ਪੰਜਾਬ ਜਦੋਂ ਸਾਡੇ ਬੱਚੇ ਪੰਜਾਬੀ ਦੇ ਕਹਤੇ, ਸ਼ੇਰੇ ਪੰਜਾਬ ਦੇ ਰਾਜ ਵੇਲੇ ਐਜੂਕੇਸ਼ਨ ਦਾ ਪੱਖ ਐਡਾ ਵੱਡਾ ਸੀ ਕਿ ਵਿਦੇਸ਼ਾਂ ਦੇ ਬੰਦੇ ਵੀ ਇੱਥੇ ਆਣ ਕੇ ਸ਼ੇਰੇ ਪੰਜਾਬ ਦੇ ਰਾਜ 'ਚ ਨੌਕਰੀ ਕਰਨ ਨੂੰ ਆਪਣੇ ਧੰਨ ਭਾਗ ਸਮਝਦੇ ਸੀ। ਮੁੱਠੀ ਭਰ ਕਰੰਸੀ ਦੇਸ਼ ਪੰਜਾਬ ਦੀ ਵਿਦੇਸ਼ਾਂ ਵਿੱਚ ਜਾ ਕੇ ਕਈ ਗੁਣਾ ਵੱਧ ਜਾਂਦੀ ਸੀ। ਮੁੱਠੀ ਭਰ ਕਰੰਸੀ ਸ਼ੇਰੇ ਪੰਜਾਬ ਦੇ ਰਾਜ ਦੀ। ਕਦੀ ਉਸ ਸਮੇਂ ਦਾ ਇਤਿਹਾਸ ਪੜ੍ਹ ਕੇ ਵੇਖਣਾ। ਪਰ ਅੰਗਰੇਜ਼ਾਂ ਨੂੰ ਪਤਾ ਸੀ, ਉਹਨਾਂ ਨੇ ਬੜੀ ਨੀਤੀ ਨਾਲ ਇਹ ਪੰਜਾਬੀ ਦੇ ਕਾਇਦੇ ਸਾਡੇ ਘਰੋਂ ਖਤਮ ਕਰਾਏ। ਅਗਲੇ ਨੂੰ ਪਤਾ ਸੀ, ਤਾਂ ਹੀ ਉਹਨਾਂ ਨੇ ਆਖਿਆ ਸੀ ਵੀ ਕੋਈ ਘਰ ਵੈਪਨ ਪਿਆ ਉਹਦਾ ਉਹ ਕੀਮਤ ਘੱਟ ਸੀ, ਜੇ ਪੰਜਾਬੀ ਦਾ ਕਾਇਦਾ ਘਰ 'ਚ ਪਿਆ ਸੀ ਉਹਦੀ ਕੀਮਤ ਜ਼ਿਆਦਾ ਦਿੱਤੀ ਅਗਲਿਆਂ ਨੇ। ਕਿਉਂਕਿ ਪੰਜਾਬੀ ਦਾ ਕਾਇਦਾ, ਉਹ ਪੰਜਾਬੀ ਦਾ ਕਾਇਦਾ ਉਹਦਾ ਬੇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੀ। ਜਿਹੜਾ ਬੱਚਾ ਪੰਜਾਬੀ ਦਾ ਕਾਇਦਾ ਪੜ੍ਹ ਲੈਂਦਾ ਸੀ ਨਾ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਪੜ੍ਹ ਲੈਂਦਾ ਸੀ। ਅੱਜ ਸਾਡੀ ਪੰਜਾਬੀ ਦੇ ਉੱਤੇ ਕਿਉਂ ਵਾਰ ਕੀਤਾ ਜਾ ਰਿਹਾ? ਅੱਜ ਤਾਂ ਸਿੱਖ ਤੁਹਾਨੂੰ ਆਪਸ ਵਿੱਚ ਮਾਫ ਕਰਨਾ, ਗੱਲ ਕਰਦੇ ਆ ਪੰਜਾਬੀ ਬੋਲਣ ਲੱਗਿਆ ਸੰਗ ਆਉਂਦੀ ਹੈ, ਸ਼ਰਮ ਆਉਂਦੀ ਹੈ। ਮੈਂ ਕਹਿੰਦਾ ਤੁਸੀਂ ਜਿਹੜੀ ਮਰਜ਼ੀ ਲੈਂਗੁਏਜ ਬੋਲੋ, ਪਰ ਆਪਣੇ ਪਰਿਵਾਰਾਂ ਵਿੱਚ ਪੰਜਾਬੀ ਬੋਲੋ, ਆਪਣੇ ਬੱਚਿਆਂ ਨੂੰ ਪੰਜਾਬੀ ਦੇ ਸ਼ਬਦਾਂ ਤੋਂ ਜਾਣੂ ਕਰਾਓ। ਜਿੰਨੀਆਂ ਮਰਜ਼ੀ ਭਾਸ਼ਾਵਾਂ ਵਿੱਚ ਬਾਣੀ ਤੁਸੀਂ ਪੜ੍ਹ ਲਓਗੇ, ਉਹਦੇ ਅਰਥ ਕਰ ਲਓਗੇ, ਪਰ ਜਿੰਨੇ ਵਧੀਆ ਤਰੀਕੇ ਨਾਲ ਨੁਕਤੇ ਜਿਹੜੇ ਵਿਆਕਰਨ ਤੁਸੀਂ ਪੰਜਾਬੀ ਸਮਝ ਸਕਦੇ ਆ ਨਾ, ਉਹ ਤੁਹਾਨੂੰ ਦੂਜੀ ਭਾਸ਼ਾ ਚੋਂ ਨਹੀਂ ਮਿਲਣੇ। ਵਿਦੇਸ਼ਾਂ ਵਿੱਚ ਕਈ ਸਾਡੇ ਪਰਿਵਾਰਾਂ ਨੇ ਬਹੁਤ ਪੰਜਾਬੀ ਸਾਂਭੀ, ਆਪਣੇ ਬੱਚਿਆਂ ਨੂੰ ਪੰਜਾਬੀ ਸਿਖਾਈ। ਪੰਜਾਬ ਦੇ ਬੱਚੇ ਵੀ ਉੱਦਾਂ ਦੀ ਪੰਜਾਬੀ ਨਹੀਂ ਬੋਲ ਸਕਦੇ, ਜਿਹੜੇ ਕਈ ਪਰਿਵਾਰਾਂ ਨੇ ਇਹ ਜ਼ਿੰਮੇਵਾਰੀ ਸਮਝ ਕੇ ਆਪਣੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਸ਼ੁਰੂ ਤੋਂ ਜੋੜ ਦਿੱਤਾ। ਤੇ ਕਈ ਆਪਣੇ ਹੌਲੀ ਹੌਲੀ ਮਾਹੌਲ, ਜਿਵੇਂ ਪਿੱਛੇ ਜੇ ਪੰਜਾਬ ਦੇ ਇੱਕ ਸਕੂਲ ਦਾ ਰੌਲਾ ਪਿਆ ਸੀ, ਤੁਸੀਂ ਵੇਖਿਆ ਹੋਣਾ, ਬਹੁਤ ਹਾਈਲਾਈਟ ਹੋਈ ਸੀ ਖਬਰ। ਸਕੂਲਾਂ ਉੱਤੇ ਵੀ ਕਈਆਂ ਥਾਵਾਂ ਤੇ ਪੰਜਾਬੀ ਬੋਲਣ ਤੇ ਪੜ੍ਹਨ ਤੇ ਅਗਲੇ ਪਾਬੰਦੀ ਲਾਉਂਦੇ ਨੇ। ਤੋ ਆਪਾਂ ਜਾਗਣਾ, ਆਪਾਂ ਸੁਚੇਤ ਹੋਣਾ ਵਾ। ਆਪਾਂ ਨੂੰ ਮੈਂ ਕਹਿੰਦਾ ਸਾਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਆਪਸ ਵਿੱਚ ਪੰਜਾਬੀ 'ਚ ਗੱਲ ਕਰਦੇ ਹਾਂ। ਅਗਲਾ ਅਗਲੇ ਨੂੰ ਤੁਹਾਡੇ ਤਾਈਂ ਕੰਮ ਆ, ਉਹ ਆਪੇ ਸ਼ਬਦ ਬੋਲੇ ਤੁਹਾਡੇ ਨਾਲ। ਪਰ ਸਾਹੀ ਤੇ ਬੰਦਾ ਵੇਖ ਕੇ ਅਸੀਂ ਸਾਡੇ ਮੂੰਹ ਚੋਂ ਉਸੇ ਵੇਲੇ ਭਾਸ਼ਾ ਦੂਜੀ ਨਿਕਲ ਆਉਂਦੀ। ਤੁਸੀਂ ਇੰਗਲਿਸ਼ ਬੋਲੋ, ਆਉਣੀ ਚਾਹੀਦੀ ਹੈ, ਤੁਸੀਂ ਹਿੰਦੀ ਬੋਲੋ, ਜਿਹੜੀ ਮਰਜ਼ੀ ਤੁਹਾਨੂੰ ਭਾਸ਼ਾ ਆਵੇ, ਪਰ ਸਾਨੂੰ ਮਾਂ ਬੋਲੀ ਪੰਜਾਬੀ ਬੋਲਣ ਵਿੱਚ ਕੋਈ ਵੀ ਸ਼ਰਮ ਨਹੀਂ ਹੋਣੀ ਚਾਹੀਦੀ। ਤੋ ਇਸ ਕਰਕੇ ਇਹਨਾਂ ਗੱਲਾਂ ਤੇ ਸਾਨੂੰ ਪਹਿਰਾ ਦੇਣਾ ਪੈਣਾ ਸਾਧ ਸੰਗਤ ਜੀ। ਤੋ ਪਾਤਸ਼ਾਹ ਜੀ ਨੇ ਜਿਹੜਾ ਬਖਸ਼ਿਸ਼ ਭਰਿਆ ਬਚਨ ਕੀਤਾ ਸੀ, ਇਹ ਜਿਹੜੇ ਦੋ ਨੇ ਜਿਹੜੇ ਉਂਗਲਾਂ ਤੇ ਇਨਸਾਨ ਨੂੰ ਨਚਾਉਂਦੇ ਨੇ, ਝੱਲਾ ਕਰਦੇ ਨੇ, ਗੁਰ ਕੇ ਭੈ, ਗੁਰੂ ਦੇ ਭੈ ਵਿੱਚ ਕੇਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ, ਭੈ ਵਿੱਚ ਰਹਿ ਕੇ ਉਸ ਨਿਰਭਉ ਦੀ ਪ੍ਰਾਪਤੀ ਹੋ ਸਕਦੀ ਹੈ। ਤੋ ਪਾਤਸ਼ਾਹ ਜੀ ਕਹਿੰਦੇ ਨੇ ਮਨ ਕਠੋਰ ਸ਼ਬਦ ਭੇਦ ਤੂੰ। ਸਾਧ ਸੰਗਤ ਜਿਹੜਾ ਮਨ ਹੈ ਨਾ, ਇਹਨੂੰ ਕਠੋਰ ਆਖਿਆ। ਇਹਨੂੰ ਕਠੋਰ ਪਤਾ ਕਿਉਂ ਆਖਿਆ? ਇੱਕ ਆਪਾਂ ਸ਼ਬਦ ਆਮ ਪੜ੍ਹਦੇ ਹਾਂ, ਸੂਰਜ ਕਿਰਨ ਮਿਲੇ ਜਲ ਕਾ ਜਲ। ਹੁਣ ਆਮ ਕਰਕੇ ਜਦੋਂ ਸ਼ਬਦ ਪੜ੍ਹਦੇ ਇੱਕਦਮ ਸਾਡਾ ਧਿਆਨ ਜਾਂਦਾ ਵੀ ਸ਼ਾਇਦ ਜਿਹੜਾ ਬੰਦਾ ਚੜ੍ਹਾਈ ਕਰ ਚੁੱਕਾ ਨਾ ਉਹਦੇ ਪ੍ਰਥਾਏ ਸ਼ਬਦ ਨੇ ਵੀ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰੋਮ। ਪਰ ਇਹਨੂੰ ਧਿਆਨ ਨਾਲ ਸਮਝਿਓ, ਜਿਹੜਾ ਪਾਣੀ ਹੁੰਦਾ ਨਾ ਇਹਦੇ ਤਿੰਨ ਰੂਪ ਨੇ। ਇੱਕ ਹੋ ਗਿਆ ਠੋਸ, ਜਦੋਂ ਬਰਫ਼ ਬਣਦੀ ਆਈਸ ਬਣਦੀ ਆ, ਠੋਸ ਹੋ ਗਿਆ। ਇੱਕ ਹੋ ਗਿਆ ਜਦੋਂ ਪਾਣੀ ਪਿਘਲਦਾ ਵਾ, ਪਾਣੀ ਬਣ ਗਿਆ। ਇੱਕ ਜਦੋਂ ਤੁਸੀਂ ਇਹਨੂੰ ਚੁੱਲ੍ਹੇ ਤੇ ਰੱਖ ਦਿੱਤਾ, ਭਾਫ ਬਣ ਗਈ। ਤਿੰਨ ਰੂਪ ਹੋ ਗਏ। ਹੁਣ ਮੰਨ ਲਓ ਵੀ ਬਰਫ਼ ਵਾ, ਬਰਫ਼ ਸਿੱਧੀ ਕਦੀ ਕੰਮ ਆਉਂਦੀ ਆ? ਜਦੋਂ ਤੱਕ ਉਹ ਆਪਣੇ ਅਸਲੀ ਰੂਪ 'ਚ ਨਾ ਆਵੇ ਉਦੋਂ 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 ਤੱਕ। ਮੰਨ ਲਓ ਹੁਣ ਬਰਫ਼ ਵਾ, ਕਈ ਦੇਸ਼ ਐਸੇ ਆ ਜਿੱਥੇ ਪੀਣ ਦਾ ਪਾਣੀ ਵੀ ਬਰਫ਼ ਦਾ ਵਰਤਿਆ ਜਾਂਦਾ, ਕੱਪੜੇ ਧੋਣ ਦਾ, ਇਹ ਈਵਨ ਇੱਥੋਂ ਤੱਕ ਜਿਹੜਾ ਐਗਰੀਕਲਚਰ ਵਾਸਤੇ ਵੀ ਪਾਣੀ ਵਰਤਿਆ ਜਾਂਦਾ। ਕਈਆਂ ਥਾਵਾਂ ਤੇ ਬਾਰਿਸ਼ ਦਾ ਪਾਣੀ, ਬਰਫ਼ ਦਾ ਪਾਣੀ, ਸਨੋ ਦਾ ਪਾਣੀ ਜਿਹੜਾ ਵਰਤਿਆ ਜਾਂਦਾ। ਬਰਫ਼ ਜਿਹੜੀ ਹੁਣ ਬਰਫ਼ ਆਪਾਂ ਪਿੰਡਾਂ 'ਚ ਵੇਖਦੇ ਹੁੰਦੇ ਸੀ, ਆ ਹੁਣ ਤਾਂ ਫਰਿੱਜਾਂ ਆ ਗਈਆਂ ਘਰਾਂ 'ਚ। ਅੱਗੇ ਜਦੋਂ ਕਿਤੇ ਬਰਫ਼ ਲੈ ਕੇ ਆਉਣੀ ਵਿਆਹਾਂ ਸ਼ਾਦੀਆਂ ਤੇ, ਦੋ ਤਿੰਨ ਸਿੱਲੀਆਂ ਲੈ ਆਉਣੀਆਂ, ਤੇ ਜੇ ਅੱਜ ਵੱਧ ਗਈ ਆ ਨਾ ਤਾਂ ਉਹਨੂੰ ਰੱਖਣ ਵਾਸਤੇ ਕੀ ਕਰੀਦਾ ਸੀ? ਬੋਰੀ 'ਚ ਲਪੇਟ ਕੇ ਤੂੜੀ ਵਾਲੇ ਕਮਰੇ ਦੇ ਵਿੱਚ ਰੱਖ ਦੇਣਾ ਤੇ ਬੰਨੇ ਬੰਨੇ ਤੂੰ ਵੀ, ਤਾਂ ਕਿ ਕੱਲ੍ਹ ਤੱਕ ਇਹ ਜਿਹੜੀ ਖੁਰਨ ਤੋਂ ਬਚ ਜੇ। ਤੇ ਜੇ ਤੁਸੀਂ ਬਰਫ਼ ਲਿਆ ਕੇ ਵਿਹੜੇ 'ਚ ਰੱਖ ਦੋ ਤੇ ਕੀ ਹੋਏਗਾ ਜੀ ਭਲਾ? ਉਹ ਖੁਰ ਜਾਣੀ ਆ, ਕਿਉਂਕਿ ਜਦੋਂ ਕਿਰਨਾਂ ਪੈਣੀਆਂ ਨਾ ਉੱਤੇ ਸੂਰਜ ਦੀਆਂ, ਹਵਾ ਪੈਣੀ ਆ, ਉਹਨੇ ਖੁਰ ਜਾਣਾ। ਹੁਣ ਗੱਲ ਇੱਥੇ ਬਰਫ਼ ਦੀ ਨਹੀਂ ਹੋ ਰਹੀ, ਇੱਥੇ ਗੱਲ ਮਨੁੱਖੀ ਮਨ ਦੀ ਹੋ ਰਹੀ ਆ। ਹੁਣ ਐਦਾਂ ਤੁਸੀਂ ਬਰਫ਼ ਐਦਾਂ ਫੜ ਕੇ ਜ਼ੋਰ ਨਾਲ ਪੀਸ ਮਾਰੋ, ਕਿਸੇ ਬੰਦੇ ਦਾ ਮੱਥਾ ਪਾੜ ਸਕਦਾ, ਪਰ ਜੇ ਪਾਣੀ ਬਣਾ ਕੇ ਉਹੋ ਹੀ ਓਨਾ ਕੁ ਐਦਾਂ ਮਾਰੋਗੇ ਜਾ ਕੇ ਉਹਦਾ ਮੱਥਾ ਥੋੜ੍ਹਾ ਪਟਣਾ। ਬਰਫ਼ ਨੇ ਨੁਕਸਾਨ ਕਰ ਦੇਣਾ ਹੈ, ਪਾਣੀ ਨੇ ਨੁਕਸਾਨ ਨਹੀਂ ਕਰਨਾ। ਅੱਛਾ, ਜਦੋਂ ਤੱਕ ਬਰਫ਼ ਆਪਣੇ ਅਸਲੀ ਰੂਪ 'ਚ ਨਹੀਂ ਆਉਂਦੀ, ਪਾਣੀ ਨਹੀਂ ਬਣਦਾ, ਨਾ ਉਹਨੇ ਪੀਣ ਦੇ ਕੰਮ ਆਉਣਾ ਹੈ, ਨਾ ਉਹਨੇ ਕੱਪੜੇ ਧੋਣ ਦੇ ਕੰਮ ਆਉਣਾ ਹੈ, ਨਾ ਉਹਨੇ ਕਿਸੇ ਫਸਲ ਦੇ ਪੈਦਾ ਕਰਨ ਦੇ ਵਿੱਚ ਕੰਮ ਆਉਣਾ ਹੈ। ਇੱਥੇ ਪਾਤਸ਼ਾਹ ਜੀ ਕਹਿੰਦੇ ਨੇ ਮਨੁੱਖੀ ਮਨ ਵੀ ਬਰਫ਼ ਦੀ ਤਰ੍ਹਾਂ ਕਠੋਰ ਹੋ ਚੁੱਕਾ ਵਾ, ਸਖਤ ਹੋ ਚੁੱਕਾ ਵਾ। ਇਹ ਕੰਮ ਕਦੋਂ ਆਊਗਾ? ਜਦੋਂ ਆਪਣੇ ਅਸਲੀ ਰੂਪ 'ਚ ਆਏਗਾ, ਪਾਣੀ ਬਣੇਗਾ। ਤੇ ਪਾਣੀ ਕਦੋਂ ਬਣੂਗਾ? ਜਦੋਂ ਇਹ ਤੇ ਸੂਰਜ ਦੀਆਂ ਕਿਰਨਾਂ ਪੈਣਗੀਆਂ। ਸੂਰਜ ਕੌਣ ਆ ਇੱਥੇ? ਸੂਰਜ ਮੇਰਾ ਗੁਰੂ ਆ। ਜਦੋਂ ਗੁਰੂ ਸੂਰਜ ਦੀਆਂ ਸੂਰਜ ਕਿਰਨ ਮਿਲੇ, ਜਦੋਂ ਗੁਰੂ ਸੂਰਜ ਦੀਆਂ ਕਿਰਨਾਂ, ਗਿਆਨ ਦੀਆਂ ਤਰੰਗਾਂ ਜਦੋਂ ਮੇਰੇ ਮਨ ਰੂਪੀ ਇਸ ਬਰਫ਼ ਦੇ ਉੱਤੇ ਪੈਣਗੀਆਂ, ਫਿਰ ਕੀ ਹੋਏਗਾ? ਜਲ ਕਾ ਜਲ ਹੁਆ ਰਾਮ। ਮੇਰਾ ਮਨ ਪਾਣੀ ਬਣ ਜਾਣਾ, ਸਖਤ ਕਠੋਰ ਤੋਂ ਮਨ ਕਠੋਰ ਸ਼ਬਦ ਭੇਦ ਤੂੰ। ਜਦੋਂ ਪਾਣੀ ਬਣ ਗਿਆ, ਫਿਰ ਇਹ ਮਾਂ ਦੇ ਕੰਮ ਵੀ ਆਊ, ਫਿਰ ਇਹ ਪਿਤਾ ਦੇ ਕੰਮ ਵੀ ਆਊ, ਫਿਰ ਇਹ ਦੋਸਤਾਂ ਮਿੱਤਰਾਂ ਦੇ ਕੰਮ ਵੀ ਆਊ, ਫਿਰ ਇਹ ਕਿਸੇ ਡਿੱਗੇ ਨੂੰ ਉਠਾਊਗਾ ਵੀ, ਫਿਰ ਕਿਸੇ ਲੋੜਵੰਦ ਦੀ ਲੋੜ ਪੂਰੀ ਕਰੂਗਾ। ਐਦਾਂ ਤੇ ਬਸ ਕਠੋਰ ਰਹਿ ਗਿਆ, ਇਹ ਤੇ ਪੱਥਰ ਦੀ ਨਿਆਈ ਸਾਰੀ ਜ਼ਿੰਦਗੀ ਕੱਢ ਦੇਵੇਗਾ। ਇਸ ਕਰਕੇ ਆਓ ਆਪਣੇ ਇਸ ਮਨ ਰੂਪੀ ਬਰਫ਼ ਦੇ ਉੱਤੇ ਗੁਰੂ ਗਿਆਨ ਦੀਆਂ ਕਿਰਨਾਂ ਪਵਾਈਏ। ਐਵੇਂ ਨਹੀਂ ਸੀ ਭਾਈ ਗੁਰਦਾਸ ਜੀ ਨੇ ਆਖਿਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ, ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲਿਆ। ਗੁਰੂ ਨਾਨਕ ਸਾਹਿਬ ਜੀ ਨੂੰ ਸੂਰਜ ਦੀ ਨਿਆਈ ਆਖਿਆ ਵੀ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਸੂਰਜ ਦੀ ਨਿਆਈ ਸੀ। ਜਦੋਂ ਇਹ ਸੂਰਜ ਦੀ ਨਿਆਈ ਕਿਰਨਾਂ ਸਾਡੇ ਮਨ ਰੂਪੀ ਇਸ ਕਠੋਰ ਬਰਫ਼ ਤੇ ਪੈਣਗੀਆਂ, ਫਿਰ ਸੂਰਜ ਕਿਰਨ ਮਿਲੇ, ਸਾਰੇ ਬੋਲੋ ਸੂਰਜ ਕਿਰਨ ਮਿਲੇ ਜਲ ਕਾ ਜਲ। ਤਾਂ ਸਾਡੀ ਖੇਡ ਇੱਥੇ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਇਸ ਮਨ ਨੂੰ ਪਾਣੀ ਬਣਾਉਣਾ ਵਾ, ਜਲ ਬਣਾਉਣਾ ਵਾ, ਇਹ ਪੀਣ ਦੇ ਕੰਮ ਆਵੇ, ਇਹ ਕੱਪੜੇ ਧੋਣ ਦੇ ਕੰਮ ਆਵੇ, ਕਿਸੇ ਦੀ ਪਿਆਸ ਬੁਝਾਵੇ, ਕਿਸੇ ਦਾ ਕੁਝ ਸਵਾਰ ਸਕੇ, ਜਿਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇਸ ਕਰਕੇ ਸਾਧ ਸੰਗਤ ਜੀ, ਮਨ ਕਠੋਰ, ਪਾਤਸ਼ਾਹ ਜੀ ਕਹਿੰਦੇ ਨੇ ਮਨ ਕਠੋਰ ਸ਼ਬਦ ਭੇਦ ਤੂੰ। ਸ਼ਬਦ ਵਰਤਿਆ ਵੇਖੋ ਗੁਰੂ ਅਮਰਦਾਸ ਮਹਾਰਾਜ ਜੀ ਨੇ, ਬੈਠੇ ਆਪ ਆ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਗੱਦੀ ਤੇ, ਤੇ ਕਹਿੰਦੇ ਨੇ ਮਨ ਕਠੋਰ ਸ਼ਬਦ ਭੇਦ ਤੂੰ। ਹੇ ਭਾਈ, ਆਪਣੇ ਕਠੋਰ ਮਨ ਨੂੰ ਗੁਰੂ ਦੇ ਸ਼ਬਦ ਵਿੱਚ ਭੇਂਦੇ, ਯਾਨੀ ਕਿ ਗੁਰੂ ਦੇ ਸ਼ਬਦ ਨਾਲ ਆਪਣੇ ਮਨ ਨੂੰ ਵਿੰਨ੍ਹਦੇ ਚੰਗੀ ਤਰ੍ਹਾਂ। ਮਨ ਕਠੋਰ ਸ਼ਬਦ ਭੇਦ ਤੂੰ। ਮਹਾਰਾਜ ਕੀ ਫਾਇਦਾ ਹੋਏਗਾ ਇਹਦਾ ਮੈਨੂੰ? ਕਿਤੇ ਇਹਦਾ ਫਾਇਦਾ ਬੜਾ ਹੋਣਾ ਤੈਨੂੰ, ਬੜਾ ਕਮਾਲ ਦਾ ਫਾਇਦਾ ਹੋਏਗਾ। ਮਨ ਕਠੋਰ ਸ਼ਬਦ ਭੇਦ ਤੂੰ, ਸ਼ਾਂਤ ਵਸੈ ਮਨ ਆਏ। ਤੇਰੇ ਮਨ ਵਿੱਚ ਸ਼ਾਂਤੀ ਆ ਜਾਣੀ ਆ। ਅੱਜ ਸ਼ਾਂਤੀ ਹੈ ਨਹੀਂ ਗੀ, ਅੱਜ ਟਿਕਾ ਹੈ ਨਹੀਂ। ਅੱਜ ਤੁਸੀਂ ਵੇਖੋ ਕਲੇਸ਼ ਜਿਹੜੀ ਹੁੰਦੀ ਹੈ ਨਾ, ਕਲੇਸ਼, ਪੁਰਾਣੇ ਬਜ਼ੁਰਗ ਇੱਕ ਸ਼ਬਦ ਆਂਦੇ ਹੁੰਦੇ ਸੀ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਪੁਰਾਣੇ ਬਜ਼ੁਰਗ ਇੱਕ ਸ਼ਬਦ ਆਂਦੇ ਹੁੰਦੇ ਸੀ, ਜਿਸ ਘਰਾਂ 'ਚ ਕਲੇਸ਼ ਹੁੰਦਾ ਨਾ, ਭਾਵੇਂ ਪਤੀ ਪਤਨੀ ਦਾ, ਭਾਵੇਂ ਭਰਾ ਭਰਾ ਦਾ ਵਾ, ਭਾਵੇਂ ਪਿਓ ਪੁੱਤ ਦਾ, ਕਿਸੇ ਦਾ ਵੀ ਆ, ਉਹ ਘੜਿਆਂ 'ਚੋਂ ਵੀ ਪਾਣੀ ਭੱਜ ਜਾਂਦਾ ਵਾ। ਤੇ ਜਿੱਥੇ ਕਲੇਸ਼ ਨਹੀਂ ਨਾ ਹੈਗਾ, ਉੱਥੇ ਫਿਰ ਬਰਕਤਾਂ ਹੀ ਆ ਨਾ। ਤੁਸੀਂ ਵੇਖੋ ਜਿਹੜੇ ਸਾਂਝੇ ਟੱਬਰ ਵੀ ਆ ਨਾ, ਉਹੀ ਰਹਿੰਦੇ ਆ ਜਿਨ੍ਹਾਂ 'ਚ ਕਲੇਸ਼ ਹੈ ਨਹੀਂ। ਜਦੋਂ ਕਲੇਸ਼ ਪੈਣ ਲੱਗਦਾ, ਉਹ ਕਹਿੰਦੇ ਵੀ ਲੜੋ ਨਾ ਪੁੱਤ, ਇਹਨੂੰ ਚੰਗਾ ਵੱਖਰੇ ਹੋ ਜਾਓ, ਵੀ ਮੈਂ ਨਹੀਂ ਚਾਹੁੰਦਾ ਤੁਹਾਡੇ ਕਲੇਸ਼ ਪਵੇ। ਜਦੋਂ ਤੱਕ ਤੁਹਾਡੀ ਨਿਭਦੀ ਆ, ਕਲੇਸ਼ ਨਹੀਂ ਹੈਗਾ, ਤੁਸੀਂ ਇਕੱਠੇ ਰਹੋ, ਘਰ ਨੂੰ ਅੱਗੇ ਲੈ ਕੇ। ਜਦੋਂ ਕਲੇਸ਼ ਪੈਣਾ ਸ਼ੁਰੂ ਹੋਵੇ, ਉੱਥੇ ਫਿਰ ਕਹਿੰਦਾ ਵੀ ਤੁਸੀਂ ਭਾਈ ਆਪਣੀ ਆਪਣੀ ਖਾ ਲਓ, ਮੈਂ ਨਹੀਂ ਚਾਹੁੰਦਾ ਰੋਜ਼ ਤੁਹਾਡੀ ਛਿੱਤਰ ਰੋਟੀ ਹੋਵੇ। ਕਲੇਸ਼ ਬੜੀ ਖਤਰਨਾਕ ਚੀਜ਼ ਹੈ, ਇਹ ਤੋਂ ਬਚਿਆ ਜਾ ਸਕਦਾ। ਅੱਜ ਤਾਂ ਸਹਿਣਸ਼ੀਲਤਾ ਬਹੁਤ ਜ਼ਿਆਦਾ ਘਟ ਗਈ ਆ। ਇਹ ਜਿਹੜੀ ਇਹਨੇ ਸਾਡੀਆਂ ਜ਼ਿੰਦਗੀਆਂ ਦਾ ਨੁਕਸਾਨ ਕੀਤਾ, ਬੜਾ ਵੱਡਾ ਨੁਕਸਾਨ ਕੀਤਾ ਹੈ। ਆਪਣੇ ਆਪ ਨਾਲ ਇਹੋ ਤੇ ਜੰਗ ਪਾਤਸ਼ਾਹ ਦੀ ਬਾਣੀ ਸਮਝਾਉਂਦੀ ਹੈ, ਮਨ ਕਠੋਰ ਸ਼ਬਦ ਭੇਦ ਤੂੰ, ਸ਼ਾਂਤ ਵਸੈ ਮਨ ਆਏ, ਸ਼ਾਂਤੀ ਵਿੱਚ ਕਾਰ ਕਮਾਵਣੀ, ਸਾ ਖਸਮ ਪਾਏ ਥਾਏ। ਜਦੋਂ ਮਨੁੱਖ ਸ਼ਾਂਤੀ ਵਿੱਚ ਰਹਿ ਕੇ, ਟਿਕਾਅ 'ਚ ਰਹਿ ਕੇ, ਇੱਕ ਗੱਲ ਦਾ ਖਿਆਲ ਰੱਖਣਾ ਸਾਧ ਸੰਗਤ, ਸਹਿਜ ਵਿੱਚ ਕੀਤਾ ਹੋਇਆ ਕੰਮ ਇਹਦੇ ਬੜੇ ਬੈਨੀਫਿਟ ਨੇ ਤੇ ਕਾਹਲੀ ਵਿੱਚ ਕੀਤੇ ਹੋਏ ਕੰਮਾਂ ਦੇ ਨੁਕਸਾਨ ਹੀ ਨੁਕਸਾਨ ਨੇ। ਤੁਸੀਂ ਵੇਖੋ ਆਹ ਡਰਾਈਵ ਕਾਰ ਚਲਾਉਂਦੇ ਆ, ਗੱਡੀ ਚਲਾਉਂਦੇ, ਜਿਹੜੇ ਸਹਿਜ 'ਚ ਗੱਡੀ ਚਲਾਉਣ ਕਿੰਨੇ ਕਿੰਨੇ ਸਾਲ ਹੋ ਜਾਂਦੇ ਨੇ ਉਹ ਗੱਡੀ ਚਲਾਉਂਦੇ ਆ, ਉਹ ਆਪ ਮਾਣ ਨਾਲ ਕਹਿੰਦੇ, ਦੂਜੇ ਵੀ ਦੱਸਦੇ, ਕਹਿੰਦੇ ਵੀ ਦੂਜੇ ਨੇ ਭਾਵੇਂ ਇਹ 'ਚ ਲਿਆ ਕੇ ਮਾਰ ਦਿੱਤੀ ਹੋਵੇ, ਮਜਾਲ ਕੀ ਕਦੀ ਇਹਦੇ ਕੋਲੋਂ ਦੂਜੇ 'ਚ ਗੱਡੀ ਵੱਜੀ ਹੋਵੇ। ਤੇ ਜਿਹੜੇ ਹਾਰਨ ਤੋਂ ਹੱਥ ਹੀ ਨਹੀਂ ਚੱਕਦੇ ਵੀ, ਅੱਛਾ ਕਰਨਾ ਵੀ ਕੁਝ ਨਹੀਂ ਹੁੰਦਾ ਜਾ ਕੇ ਅੱਗੇ, ਇਹ ਨਹੀਂ ਵੀ ਜਾ ਕੇ ਬਹੁਤ ਵੱਡੀ ਕੋਈ ਮੀਟਿੰਗ ਅਟੈਂਡ ਕਰਨੀ ਹੁੰਦੀ ਹੈ, ਵੀ ਕਰਨਾ ਵੀ ਕੁਝ ਨਹੀਂ। ਉਹ ਤਾਂ ਜਿਉਂ-ਜਿਉਂ ਬੰਦਾ ਮੈਚੁਰ ਹੁੰਦਾ ਨਾ, ਫਿਰ ਵੱਡਾ ਹੁੰਦਾ ਜਾਂਦਾ, ਫੇਰ ਕਹਿੰਦਾ ਯਾਰ ਕਰਨਾ ਵੀ ਕੁਝ ਨਹੀਂ, ਮੈਂ ਨੁਕਸਾਨ ਕਰਦਾ। ਤੇ ਕਈ ਵਾਰੀ ਬੰਦਾ ਮਾਤੜ ਨੂੰ ਥੱਪੜ ਮਾਰਦਾ ਤੇ ਤਗੜਿਆਂ ਦੇ ਅੱਗੇ ਤੁਸੀਂ ਵੇਖੋ ਗੱਡੀ ਚਲਾਉਂਦੇ ਜੇ ਕਿਤੇ ਰਿਕਸ਼ੇ ਵਾਲੇ ਦੇ ਨਾਲ ਖਹਿ ਜੇ ਤੇ ਉਹਨੂੰ ਘੂਰਦਾ ਵਾ, ਵੱਡੇ ਦੀ ਵਾਜੇ ਤੇ ਮੁੜ ਕਹਿੰਦਾ ਕੋਈ ਗੱਲ ਨਹੀਂ, ਕੀ ਫਰਕ ਪੈਂਦਾ ਵਾ। ਇਹ ਗੱਲਾਂ ਨੇ ਜਿਹੜੀਆਂ ਸਮਝਣੀਆਂ ਪੈਣੀਆਂ ਨੇ। ਆ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਇੱਕ ਕਿਤੇ ਆਟੋ ਵਾਲੇ ਦੇ ਕੋਲੋਂ ਕਿਤੇ ਬੁਲਟ ਵਾਲੇ ਨੌਜਵਾਨ ਦੇ ਪਿੱਛੇ ਮਾੜੀ ਟੱਕਰ ਵੱਜ ਗਈ, ਉਹ ਉੱਤੋਂ ਉਤਰ ਕੇ ਨਾ ਬੁਲਟ ਤੋਂ ਤੇ ਆਣ ਕੇ ਬਜ਼ੁਰਗਾਂ ਨੂੰ ਇੱਦਾਂ, ਉਹ ਫਿਰ ਲੋਕੀ ਆਂਦੇ ਯਾਰ ਜੇ ਸੱਚੀ ਬਾਪੂ ਦੇ ਕੋਲੋਂ ਵੱਜ ਵੀ ਗਿਆ ਨਾ ਤਾਂ ਵੀ ਸੋਚ ਵੀ ਤੇਰੇ ਪਿਤਾ ਵਰਗਾ ਯਾਰ। ਪਰ ਜਿਹੜੀ ਜਵਾਨੀ ਆ ਨਾ ਸਾਧ ਸੰਗਤ ਜੀ, ਉਹ ਗਿਆਨੀ ਮਾਨ ਸਿੰਘ ਝੌਰ ਕਈ ਵਾਰੀ ਉਹਨਾਂ ਦੀ ਕਥਾ 'ਚ ਨਾ ਅਕਸਰ ਇਹ ਗੱਲ ਹੁੰਦੀ ਸੀ, ਉਹਨਾਂ ਕਹਿਣਾ ਵੀ ਜਿਹੜੀ ਨੌਜਵਾਨੀ ਆ ਨਾ, ਜਿਹੜੀ ਜਵਾਨੀ ਆ, ਜਿਸ ਬਾਜ਼ਾਰ ਵਿੱਚੋਂ ਚਾਰ ਟਰੱਕ ਭਰੇ ਲੰਘ ਜਾਂਦੇ ਆ ਨਾ, ਕਈ ਵਾਰੀ ਜਵਾਨ ਬੰਦੇ ਦਾ ਇਕੱਲੇ ਦਾ ਲੰਘਣਾ ਔਖਾ ਹੁੰਦਾ, ਕਿਉਂਕਿ ਵੇਖਿਆ ਬੁਲਟ ਜਦੋਂ ਚਲਾਉਣਗੇ ਤੇ ਲੱਤਾਂ ਬਾਹਰ ਨੂੰ ਕੱਢੀ ਹੁੰਦੀਆਂ ਇੱਦਾਂ, ਵੀ ਦੱਸ ਇਹਨੂੰ ਅੰਦਰ ਕਰ ਲਾ ਵੀ ਇਹ ਕੰਪੈਨ ਆ, ਵੀ ਵੀ ਜਿਹੜੀ ਅੱਗੇ ਕਣਕ ਵੱਢਣੀ ਜਾ ਕੇ ਗੋਡੇ ਅੰਦਰ ਕਰ ਲਾ, ਜਦੋਂ ਗੋਡੇ ਦੀ ਚੱਪਣੀ ਲੈਣੀ ਆ ਨਾ, ਫੇਰ ਤੇ ਪੰਡਾਂ ਨਾਲ ਪੰਡਾਂ ਦੇ ਪੈਸੇ ਲੱਗਦੇ, ਫੇਰ ਤੇ ਡਾਕਟਰ ਸਿੱਧਾ ਹੀ ਕਹਿੰਦੇ ਵੀ ਪਹਿਲਾਂ ਲੱਖ ਜਮ੍ਹਾਂ ਕਰਾਓ ਜੀ। ਫੇਰ ਉੱਥੇ ਨਹੀਂ, ਉੱਥੇ ਫਰਿਆਦ ਥੋੜ੍ਹਾ ਚੱਲਦੀ ਵੀ ਸਾਹੀਂ ਤੇ ਸਾਡੇ ਕੋਲ ਘਰ ਹੈ ਨਹੀਂ ਗਾ ਜੀ, ਸਾਡੇ ਕੋਲ ਤੇ ਪੈਸੇ ਹੈ ਨਹੀਂ ਗੇ ਜੀ। ਉਹ ਤੇ ਫਿਰ ਉਹ ਤੇ ਬਚੇ ਨਾ ਬਚੇ ਅਗਲੇ, ਪਰ ਜਵਾਨੀ ਬੜੀ ਵੱਡੀ ਹੈ ਤੇ ਇਸ ਜਵਾਨੀ ਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਹੈ? ਪਾਣੀ ਕੰਟਰੋਲ 'ਚ ਹੋਵੇ ਤੇ ਸਾਧ ਸੰਗਤ ਜੀ ਬਿਜਲੀ ਪੈਦਾ ਕਰਦਾ ਹੈ, ਪਾਣੀ ਕੰਟਰੋਲ ਤੋਂ ਬਾਹਰ ਹੋਵੇ, ਇੰਜ ਕਹਿ ਲਓ ਪਾਣੀ ਕੰਟਰੋਲ 'ਚ ਹੋਵੇ ਤੇ ਫਸਲ ਵਧੀਆ ਹੁੰਦੀ ਆ, ਪਾਣੀ ਕੰਟਰੋਲ 'ਚੋਂ ਬਾਹਰ ਹੋ ਜਾਏ ਤੇ ਫਸਲ ਨੂੰ ਤਬਾਹ ਵੀ ਕਰ ਦਿੰਦਾ ਹੈ। ਜਵਾਨੀ ਕੰਟਰੋਲ 'ਚ ਹੋਵੇ ਤੇ ਫਿਰ ਸਰਦਾਰ ਹਰੀ ਸਿੰਘ ਨਲੂਏ ਵਰਗੇ ਯੋਧੇ ਪੈਦਾ ਹੁੰਦੇ ਨੇ, ਅਕਾਲੀ ਫੂਲਾ ਸਿੰਘ ਵਰਗੇ ਯੋਧੇ ਪੈਦਾ ਹੁੰਦੇ ਨੇ, ਸਰਦਾਰ ਉਹ ਜਿਨ੍ਹਾਂ ਨੇ ਜ਼ਿੰਦਗੀਆਂ ਦੇ ਵਿੱਚ ਚੰਗੀਆਂ ਮੱਲਾਂ ਮਾਰੀਆਂ, ਇਹੋ ਜਿਹੇ ਇਨਸਾਨ ਦੁਨੀਆ ਤੇ ਆਉਂਦੇ ਨੇ। ਤੇ ਜਵਾਨੀ ਕੰਟਰੋਲ ਤੋਂ ਬਾਹਰ ਹੋ ਜੇ ਫਿਰ ਤੇ ਵਿਭਚਾਰੀ, ਪਖੰਡੀ, ਕਰਮਕਾਂਡੀ, ਦੁਨੀਆ ਤੇ ਬਹੁਤ ਕੁਝ ਜਿੱਥੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ। ਬਹੁਤ ਨੌਜਵਾਨ ਹੁੰਦੇ ਨੇ ਕਈ ਜਵਾਨੀ 'ਚ ਇੰਨਾ ਸਹਿਜ, ਇੰਨਾ ਸਬਰ, ਇੰਨੀ ਰਿਸਪੈਕਟ ਸਮਝ ਆ ਜਾਂਦੀ ਹੈ ਇਹ ਕਿਸੇ ਚੰਗੇ ਪਰਿਵਾਰ ਦਾ ਬੱਚਾ ਹੈ, ਚੰਗੇ ਪਰਿਵਾਰ ਦੀ ਧੀ ਹੈ, ਜਿਹਨੂੰ ਬੋਲਣ ਦਾ ਸਲੀਕਾ ਹੈ, ਜਿਹਨੂੰ ਪਤਾ ਹੈ ਵੀ ਫੇਰ ਕਿਹੜਾ ਹੋਇਆ ਉਹ ਜਾਣੇ, ਕੋਈ ਗੱਲ ਨਹੀਂ। ਬੜੇ ਲੋਕ ਇੱਦਾਂ ਦੇ ਸਮਾਜ ਵਿੱਚ ਹਰ ਕਿਸਮ ਦੇ ਪਾਤਰ ਨੇ। ਤੁਹਾਨੂੰ ਕਈ ਨੌਜਵਾਨ ਇੱਦਾਂ ਦੇ ਮਿਲਣਗੇ ਜਿਹੜੇ ਬਜ਼ੁਰਗਾਂ ਨਾਲ ਰਿਸਪੈਕਟ ਨਾਲ ਗੱਲ ਕਰਨਗੇ, ਰਿਕਸ਼ੇ ਵਾਲੇ ਨਾਲ ਬੜੇ ਪਿਆਰ ਨਾਲ ਗੱਲ ਕਰਨਗੇ, ਤੇ ਕਈ ਇੱਦਾਂ ਦੇ ਵੀ ਹੈਗੇ ਆ ਜਿਹੜੇ ਬੋਲਣ ਦਾ ਕੋਈ ਸਲੀਕਾ ਨਹੀਂ ਵੀ ਕਿਹਦੇ ਨਾਲ ਕਿਸ ਵਕਤ ਕਿੰਨੀ ਗੱਲ ਕਰਨੀ ਹੈ। ਤੋ ਇਹ ਗੱਲਾਂ ਸਾਰੀਆਂ ਸੰਸਕਾਰਾਂ ਚੋਂ ਜਿਹੜੀਆਂ ਆਉਂਦੀਆਂ ਨੇ ਸਾਧ ਸੰਗਤ ਜੀ। ਐਵੇਂ ਨਹੀਂ ਸੀ ਆਖਿਆ ਕਰਨੀ ਕਾਗਦ ਪਾਤਸ਼ਾਹ ਜੀ ਨੇ ਮਨ ਮਸਵਾਣੀ ਬੁਰਾ ਭਲਾ। ਇਹ ਜਿਹੜੇ ਲੇਖ ਆ ਨਾ, ਜਿਹਨੂੰ ਆਪਾਂ ਲੇਖ ਕਹਿੰਦੇ ਆ, ਇਹ ਲੇਖ ਬੰਦਾ ਖੁਦ ਆਪ ਲਿਖਦਾ ਵਾ। ਇਹ ਸੰਸਕਾਰ ਜਿੱਦਾਂ ਦੇ ਹੋਣੇ ਉਦਾਂ ਦੇ ਲੇਖ ਲਿਖੇ ਜਾਣੇ ਆ, ਕਿਉਂਕਿ ਕਰਨੀ ਕਾਗਜ਼ ਦਾ ਮਨੁੱਖ ਦਾ ਜਿਹੜਾ ਆਚਰਣ ਆ ਨਾ, ਕਰਨੀ ਇਹ ਪੇਪਰ ਵਾ, ਕਰਨੀ ਕਾਗਜ਼ ਤੇ ਮਨ ਜਿਹੜਾ ਵਾ ਨਾ, ਇਹਦੇ ਵਿੱਚ ਜਿਹੜੇ ਸੰਸਕਾਰ ਇਕੱਠੇ ਹੋਏ ਆ ਸਿਆਹੀ ਆ। ਕਰਨੀ ਕਾਗਜ਼ ਤੇ ਮਨ ਮਸਵਾਣੀ। ਤੇ ਪਾਤਸ਼ਾਹ ਜੀ ਕਹਿੰਦੇ ਨੇ ਬੁਰਾ ਭਲਾ ਦੋਏ ਲੇਖ ਪਏ। ਜੇ ਤੇ ਸੰਸਕਾਰ ਚੰਗੇ ਹੋਣਗੇ ਲੇਖ ਚੰਗੇ ਲਿਖੇ ਜਾਣੇ ਆ, ਜੇ ਸੰਸਕਾਰ ਮਾੜੇ ਹੋਏ ਤੇ ਲੇਖ ਮਾੜੇ ਲਿਖੇ ਜਾਣੇ ਆ। ਐਵੇਂ ਨਾ ਦੋਸ਼ ਦਿਆ ਕਰੋ ਜੀ ਸਾਡੇ ਲੇਖਾਂ 'ਚ ਇੰਜ ਲਿਖਿਆ ਹੈ। ਮੰਨੋ ਕਿ ਸਾਡੇ ਕੋਲ ਲੇਖ ਖੁਦ ਗਲਤ ਲਿਖੇ ਗਏ ਆ। ਜੇ ਬੰਦੇ ਕੋਲ ਲੇਖ ਨਾ ਗਲਤ ਲਿਖੇ ਜਾਂਦੇ ਤੇ ਸ਼ੇਖ ਫਰੀਦ ਜੀ ਮਹਾਂਪੁਰਸ਼ਾਂ ਨੇ ਕਦੀ ਇਹ ਸ਼ਬਦ ਨਹੀਂ ਸੀ ਵਰਤਣਾ ਕਿ ਫਰੀਦਾ ਜਿੰਨੀ ਕਮੀ ਨਾਹੇ ਗੁੜ ਤੇ ਕਮੜੇ ਵਿਸਾਰ ਮਤ ਸ਼ਰਮਿੰਦਾ ਥੀ ਵਈ ਸਾਈਂ ਦਾ ਦਰਬਾਰ। ਉਹਨਾਂ ਕਦੀ ਨਹੀਂ ਸੀ ਕਹਿਣਾ ਕਿ ਭਾਈ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ। ਇਹਦਾ ਮਤਲਬ ਕਾਲੇ ਲੇਖ ਬੰਦਾ ਹੀ ਲਿਖਦਾ ਵਾ, ਰੱਬ ਨਹੀਂ ਲਿਖਦਾ। ਲੇਖ ਲਿਖਣ ਲੱਗਿਆਂ ਧਿਆਨ ਰੱਖਣਾ ਤੇ ਲੇਖ ਸੰਸਕਾਰਾਂ ਦੇ ਸਿਰ ਤੇ ਲਿਖੇ ਜਾਣੇ। ਜੇ ਸੰਸਕਾਰ ਇਕੱਠੇ ਹੋਣਗੇ ਤੇ ਮੈਂ ਲੇਖ ਚੰਗੇ ਲਿਖਾਂਗਾ। ਜਿੱਥੇ ਵੀ ਰਹੋ ਵਧੀਆ ਤਰੀਕੇ ਨਾਲ ਰਹੋ। ਗੱਲ ਅਮੀਰੀ ਗਰੀਬੀ ਦੀ ਨਹੀਂ ਹੁੰਦੀ, ਗੱਲ ਬੰਦੇ ਦੇ ਰਹਿਣ ਸਹਿਣ ਦੇ ਉੱਤੇ ਡਿਪੈਂਡ ਕਰਦਾ ਹੈ। ਤੋ ਹਜ਼ੂਰ ਸਮਝਾਉਂਦੇ ਨੇ ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ, ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ। ਕਾਮ ਦੇ ਵੀ ਮੰਮੇ ਨੂੰ ਸਿਹਾਰੀ ਆ ਤੇ ਕ੍ਰੋਧ ਦੇ ਵੀ ਧੱਦੇ ਨੂੰ ਸਿਹਾਰੀ ਆ। ਇਹਦਾ ਮਤਲਬ ਕੀ ਹੈ ਜੀ? ਵਿਆਕਰਨ ਨੁਕਤੇ ਮੁਤਾਬਕ ਕਾਮ ਵਸ ਹੋ ਕੇ, ਕ੍ਰੋਧ ਵਸ ਹੋ ਕੇ ਕਿਸੇ ਨੇ ਅੱਜ ਤੱਕ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕੀਤੀ। ਕਾਮ ਕ੍ਰੋਧ, ਨਾਨਕ ਕਾਮ ਕ੍ਰੋਧ ਕਿਨੇ ਨਾ ਪਾਇਓ। ਮਹਾਰਾਜ ਫੇਰ ਕਿਤੇ ਪੁੱਛੋ ਗਿਆਨੀ ਜਾਏ, ਜਾਓ ਜਾ ਕੇ ਕਿਸੇ ਗਿਆਨਵਾਨ ਨੂੰ ਜਿਹਨੇ ਜ਼ਿੰਦਗੀ 'ਚ ਗਿਆਨ ਦੀ ਕਮਾਈ ਕੀਤੀ ਆ, ਜਿਹਨੇ ਆਪਣੀ ਜ਼ਿੰਦਗੀ 'ਚ ਇਸ ਚੀਜ਼ ਨੂੰ ਹੰਢਾਇਆ ਵਾ, ਜਾ ਕੇ ਉਹਨੂੰ ਵੀ ਪੁੱਛ ਕੇ ਵੇਖ ਲਓ। ਇਹ ਪੰਜ ਜਿਹੜੇ ਦੋ ਵਿਕਾਰ ਨੇ ਕਾਮ ਤੇ ਕ੍ਰੋਧ, ਇਹ ਜੇ ਮਨੁੱਖ ਦੇ ਜੀਵਨ 'ਚ ਟਿਕੇ ਹੋਏ ਆ ਤੇ ਮਨੁੱਖ ਕਦੀ ਵੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਨਹੀਂ ਕਮਾ ਸਕਦਾ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦਾ। ਆਓ ਅਸੀਂ ਵੀ ਉਸ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਜਿੱਦਾਂ ਮਹਾਨ ਯੋਧਿਆਂ ਦੇ ਆਪਾਂ ਦਿਨ ਮਨਾ ਰਹੇ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ, ਜੇ ਉਹਨਾਂ ਨੇ ਜਦੋਂ ਲੋੜ ਪਈ ਤੇ ਆਪਣਾ ਵਾਰਿਆ ਤੇ ਬਾਣੀ ਦੇ ਸਰੂਪਾਂ ਦੀਆਂ ਉਤਾਰੇ ਕਰਵਾਏ, ਬਾਣੀ ਨੂੰ ਸਮਝਿਆ ਤੇ ਬਾਣੀ ਨੂੰ ਸਮਝ ਕੇ ਜ਼ਿੰਦਗੀ 'ਚ ਧਾਰਨ ਕੀਤਾ, ਤੇ ਜੇ ਆਪਾਂ ਉਹਨਾਂ ਦੇ ਦਿਨ ਮਨਾ ਰਹੇ ਹਾਂ, ਆਪਾਂ ਵੀ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ। ਧੰਨਵਾਦ ਸਮੂਹ ਸੰਗਤ ਦਾ, ਉਹਨਾਂ ਪਰਿਵਾਰਾਂ ਦਾ, ਉਹਨਾਂ ਭੈਣਾਂ ਦਾ, ਵੀਰਾਂ ਦਾ ਜਿਹੜੇ ਸਵੇਰੇ ਸ਼ਾਮ ਲੰਗਰਾਂ ਦੀਆਂ ਸੇਵਾਵਾਂ ਕਰਦੇ ਨੇ। ਕਿਉਂਕਿ ਇਹ ਜਦੋਂ ਸਮਾਗਮ ਹੁੰਦੇ ਨੇ ਨਾ ਸਾਧ ਸੰਗਤ ਜੀ, ਹਰ ਇੱਕ ਦਾ ਟੀਮ ਵਰਕ ਹੁੰਦਾ ਹੈ, ਹਰ ਇੱਕ ਬੰਦੇ ਦਾ ਆਪਣਾ ਯੋਗਦਾਨ ਹੁੰਦਾ ਹੈ। ਕੋਈ ਸਬਜ਼ੀਆਂ ਕੱਟਦਾ ਹੈ, ਕੋਈ ਪ੍ਰਸ਼ਾਦੇ ਬਣਾਉਂਦਾ ਹੈ। ਮੈਂ ਸਵੇਰ ਦਾ ਵੇਖ ਰਿਹਾ ਭੈਣਾਂ ਪ੍ਰਸ਼ਾਦੇ ਬਣਾ ਰਹੀਆਂ ਨੇ, ਕੋਈ ਵੀਰ ਦਾਲੇ ਤਿਆਰ ਕਰ ਰਹੇ ਨੇ। ਇਹ ਸਾਰਿਆਂ ਦਾ ਟੀਮ ਵਰਕ, ਹਰ ਇੱਕ ਬੰਦਾ ਆਪਣਾ ਯੋਗਦਾਨ ਪਾਉਂਦਾ ਹੈ। ਤੇ ਜੇ ਇੰਨੇ ਸੋਹਣੇ ਤਰੀਕੇ ਨਾਲ ਇਹ ਭੈਣਾਂ, ਵੀਰਾਂ, ਨੇ ਸਾਰਿਆਂ ਨੇ ਸੇਵਾਵਾਂ ਕੀਤੀਆਂ। ਤੇ ਸਾਡਾ ਫਰਜ਼ ਪਤਾ ਕੀ ਬਣਦਾ? ਅਸੀਂ ਵੀ ਟਾਈਮ ਨਾਲ ਦੀਵਾਨਾਂ ਵਿੱਚ ਪਹੁੰਚੀਏ। ਜਿਹੜਾ ਟਾਈਮ ਦਿੱਤਾ ਹੋਇਆ ਫਿਕਸ ਵੀ ਇੰਨੇ ਵਜੇ ਦੀਵਾਨ ਆਰੰਭ ਹੋਣਾ ਤੇ ਇੰਨੇ ਵਜੇ ਦੀਵਾਨ ਦੀ ਸਮਾਪਤੀ ਹੋਣੀ ਹੈ, ਆਪਾਂ ਵਕਤ ਸਿਰ ਪਹੁੰਚੀਏ, ਕਿਉਂਕਿ ਰੋਜ਼ ਇਦਾਂ ਦੇ ਉਪਰਾਲੇ ਜਿਹੜੇ ਆ ਉਹ ਕੀਤੇ ਨਹੀਂ ਜਾ ਸਕਦੇ। ਜਦੋਂ ਹੁੰਦੇ ਨੇ ਤੇ ਆਪਣਾ ਸਭ ਤੋਂ ਵੱਡਾ ਯੋਗਦਾਨ ਪਤਾ ਕੀ ਹੈ? ਅਸੀਂ ਆਪਣੇ ਘਰਾਂ ਦੇ ਟਾਈਮ ਜਿਹੜੇ ਆ ਕੰਮ ਛੇਤੀ ਸੰਕੋਚ ਕੇ ਤੇ ਵਕਤ ਸਿਰ ਗੁਰਦੁਆਰੇ ਸਾਹਿਬ ਪਹੁੰਚ ਕੇ ਜਿੱਥੇ ਸੇਵਾਵਾਂ ਕਰਨੀਆਂ ਉਹਨਾਂ 'ਚ ਆਪਣੇ ਹੱਥ ਵਟਾਉਣੇ ਆ। ਤੇ ਇਹ ਵੀ ਇੱਕ ਸੇਵਾ ਮੈਂ ਸਮਝਦਾ, ਗੁਰਦੁਆਰੇ ਬੈਠ ਕੇ ਗੁਰੂ ਦੀ ਗੱਲ ਨੂੰ ਧਿਆਨ ਨਾਲ ਸੁਣਨਾ। ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਆਓ, ਆਉਣ ਵਾਲਾ ਜਥਾ ਬੜਾ ਪਿਆਰਾ, ਜਿਨ੍ਹਾਂ ਨੇ ਤੁਹਾਨੂੰ ਇਤਿਹਾਸ ਸਰਵਣ ਕਰਵਾਉਣਾ ਹੈ, ਭਾਈ ਸਰੂਪ ਸਿੰਘ ਜੀ ਕੜਿਆਣਾ। ਆਪ ਜੀ ਨੇ ਇਸੇ ਇਕਾਗਰਤਾ ਦੇ ਨਾਲ ਬੜੇ ਪਿਆਰ ਨਾਲ ਇਤਿਹਾਸ ਸਰਵਣ ਕਰਨਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।